ਸਵਾਗਤ ਹੈ ਦੋਸਤੋ, ਮੈਂ ਨਿਰਭੈ ਸਿੰਘ ਅਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ thekirti ਨਾਲ। ਇਸ ਚੈਨਲ ਦੇ ਉੱਤੇ ਆਪਾਂ ਇਸ ਤੋਂ ਪਹਿਲਾਂ ਵੀ ਕਾਫੀ ਵੀਡੀਓਜ਼ ਬਣਾ ਚੁੱਕੇ ਹਾਂ। ਆਪਣੇ ਨਾਲ ਅੱਜ ਨੇ ਪ੍ਰਿਤਪਾਲ ਸਿੰਘ ਜੀ, ਜੋ ਕਿ 1158 ਦੇ ਵਿੱਚ ਸਿਲੈਕਟਡ ਕੈਂਡੀਡੇਟ ਨੇ ਤੇ ਉਹਨਾਂ ਦਾ ਸਬਜੈਕਟ ਇੰਗਲਿਸ਼ ਹੈ। ਇਸ ਤੋਂ ਜਿਹੜੀ ਵੱਧ ਜਾਣਕਾਰੀ ਉਹ ਆਪਾਂ ਇਹਨਾਂ ਤੋਂ ਪੁੱਛਾਂਗੇ। ਤਾਂ ਪਹਿਲਾਂ ਥੋੜੀ ਜਿਹੀ ਤੁਹਾਨੂੰ ਇੰਟਰੋਡਕਸ਼ਨ ਦੇ ਦਾਂ ਕਿ ਜਿਵੇਂ ਕਿ ਸਰਕਾਰ ਦਾ ਜਿਹੜਾ ਰਵੱਈਆ ਹੈਗਾ ਜਾਂ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆਪਾਂ ਦੇਖੀਏ, ਜਿਹੜੀ ਨਿਗੂਣੀ ਜਿਹੜੀ ਕਾਰਗੁਜ਼ਾਰੀ ਰਹੀ ਹੈ ਹੁਣ ਤੱਕ ਆਪਾਂ ਨੂੰ ਦੇਖਣ ਨੂੰ ਮਿਲੀ ਹੈ, ਉਹ ਚਾਹੇ ਸਕੂਲਾਂ ਨੂੰ ਲੈ ਕੇ ਹੋਵੇ, ਉਹ ਚਾਹੇ ਹਾਇਰ ਐਜੂਕੇਸ਼ਨ ਨੂੰ ਲੈ ਕੇ ਹੋਵੇ, ਚਾਹੇ ਯੂਨੀਵਰਸਿਟੀਆਂ ਨੂੰ ਲੈ ਕੇ ਹੋਵੇ। ਉਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਹੋਰ ਮਹਿਕਮੇ ਆ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ। ਜਿਨ੍ਹਾਂ ਕਰਮਚਾਰੀਆਂ ਨੇ, ਮੁਲਾਜ਼ਮਾਂ ਨੇ ਇਸ ਸਰਕਾਰ ਨੂੰ ਬਣਾਉਣ ਦੇ ਵਿੱਚ ਬਹੁਤ ਜੋ ਵੱਡਾ ਯੋਗਦਾਨ ਪਾਇਆ ਸੀ, ਉਹ ਮੁਲਾਜ਼ਮ ਹੁਣ ਇਹ ਸਰਕਾਰ ਤੋਂ ਬਹੁਤ ਨਿਰਾਸ਼ ਨੇ, ਕਿਉਂਕਿ ਉਹਨਾਂ ਦੇ ਜਿਹੜੇ ਵੀ ਕੰਮ ਹੋਣੇ ਸੀਗੇ ਉਹ ਕੰਮ ਨਹੀਂ ਹੋਏ। ਹੁਣ ਅੱਜ ਆਪਾਂ ਪਹੁੰਚੇ ਪੰਜਾਬੀ ਯੂਨੀਵਰਸਿਟੀ ਤੇ ਮੇਰੇ ਨਾਲ ਨੇ ਪ੍ਰਿਤਪਾਲ ਸਿੰਘ। ਉਹਨਾਂ ਤੋਂ ਆਪਾਂ 1158 ਬਾਰੇ ਅਤੇ ਸਰਕਾਰ ਦੀ ਜਿਹੜੀ ਹੁਣ ਤੱਕ ਦੀ ਕਾਰਗੁਜ਼ਾਰੀ ਹੈ ਹਾਇਰ ਐਜੂਕੇਸ਼ਨ ਨੂੰ ਲੈ ਕੇ, ਉਹ ਇਹਦੇ ਬਾਰੇ ਕੀ ਸੋਚਦੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਪ੍ਰਿਤਪਾਲ ਜੀ, ਤੁਹਾਡਾ ਸਾਡੇ ਚੈਨਲ ਦੇ ਉੱਤੇ ਸਵਾਗਤ ਹੈ।
ਸ਼ੁਕਰੀਆ ਨਿਰਭੈ ਜੀ। ਅਸਲ 'ਚ ਲਗਭਗ ਤੁਸੀਂ ਇੰਟਰੋਡਕਸ਼ਨ ਦੇ ਹੀ ਦਿੱਤੀ ਹੈਗੀ ਕਿ ਮੈਂ ਕਿਹੜਾ ਵਿਸ਼ਾ ਮੇਰਾ, ਮੈਂ 1158 ਦੇ ਵਿੱਚ ਸਿਲੈਕਟ ਹੋਇਆ ਹੋਇਆਗਾ। ਇਹ ਭਰਤੀ ਜਿਹੜੀ ਸੀਗੀ, ਕਿਉਂਕਿ ਉਚੇਰੀ ਬਹੁਤ ਲੰਮਾ ਸਮਾਂ ਹੋ ਗਿਆ, ਲਗਭਗ 2 ਤੋਂ 3 ਦਹਾਕੇ ਹੋ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਜਿਹੜੀ ਉਚੇਰੀ ਸਿੱਖਿਆ ਹੈਗੀ, ਉਹਦੇ ਜਿਹੜੇ ਸਰਕਾਰੀ ਕਾਲਜ ਨੇ, ਜਿਹੜੇ ਉਚੇਰੀ ਸਿੱਖਿਆ ਵਿਭਾਗ ਦੇ ਅੰਡਰ ਆਉਂਦੇ ਨੇ ਸਰਕਾਰੀ ਕਾਲਜ, ਉਹਨਾਂ ਦੇ ਵਿੱਚ ਲਗਭਗ 25 ਤੋਂ 30 ਸਾਲ ਹੋ ਗਏ ਕੋਈ ਭਰਤੀ ਨਹੀਂ ਆਈ ਸੀਗੀ। ਇੱਕ ਭਰਤੀ 1998 99 ਦੇ ਨੇੜੇ ਆਉਂਦੀ ਹੈ, ਉਹਨੂੰ ਵੀ ਜਿਹੜਾ ਹੈਗਾ ਉਹਦੇ ਵਿੱਚ ਵੀ ਕਰਪਸ਼ਨ ਕਰਕੇ ਜਾਂ ਹੋਰ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਉਹਨੂੰ ਵੀ ਫਸਾ ਦਿੱਤਾ ਜਾਂਦਾ ਹੈਗਾ। ਉਸ ਤੋਂ ਬਾਅਦ ਲੰਮੇ ਅਰਸੇ ਬਾਅਦ ਜਿਹੜੇ ਪੰਜਾਬ ਦਾ ਜਿਹੜਾ ਉੱਚ ਸਿੱਖਿਆ ਤੇ ਨੌਜਵਾਨ ਹੈਗਾ ਨਾ, ਖਾਸ ਤੌਰ ਤੇ ਜਿਹੜੇ ਯੂਨੀਵਰਸਿਟੀਆਂ ਚੋਂ ਜਿਹੜੇ PhD MPhil ਕਰਕੇ ਨਿਕਲੇ ਨੇ, ਉਹਨਾਂ ਨੇ 2021 ਦੇ ਵਿੱਚ ਇੱਕ ਸਟਰਗਲ ਵਿੱਢਿਆ ਕਿ ਪੰਜਾਬ ਦੇ ਵਿੱਚ ਕੋਈ ਭਰਤੀ ਨਹੀਂ ਆਈ ਹੈਗੀ, ਇੰਨੇ ਸਾਲ ਹੋ ਗਏ। ਤਾਂ ਉਸ ਦਬਾਅ ਦੇ ਹੇਠ, ਉਸ ਸਟਰਗਲ ਦੇ ਦਬਾਅ ਦੇ ਹੇਠ ਇੱਕ ਭਰਤੀ ਆਈ 1158 ਦੀ। ਉਹਦੇ ਵਿੱਚ ਉਹਦਾ ਪੇਪਰ ਜਿਹੜਾ ਹੋਇਆ ਨਵੰਬਰ 2021 ਦੇ ਵਿੱਚ, ਉਹਦੇ ਵਿੱਚ ਅਸੀਂ ਪੇਪਰ ਦਿੱਤਾ, ਸਾਰੇ ਸਿਲੈਕਟ ਹੋਏ। ਸਿਲੈਕਟ ਹੋਣ ਤੋਂ ਬਾਅਦ ਇਹ ਹੋਇਆ ਕਿ ਭਰਤੀ ਦੇ ਉੱਤੇ ਬਹੁਤ ਸਾਰੇ ਰਿਟ ਪਟੀਸ਼ਨਸ ਆ ਗਈਆਂ। ਰਿਟ ਪਟੀਸ਼ਨ ਆਉਣ ਦੇ ਨਾਲ ਕੀ ਹੈਗਾ ਕਿ ਉਸ ਸਮੇਂ ਦੇ ਵਿੱਚ ਭਰਤੀ ਦੇ ਉੱਤੇ ਸਟੇ ਹੋ ਗਿਆ। ਪਰ ਉਹਦੇ ਵਿੱਚ ਇਹ ਸੀਗਾ ਕਿ 607 ਜਿਹੜੇ ਸਾਡੇ ਸਾਥੀ ਸੀਗੇ, ਉਹਨਾਂ ਨੂੰ ਜੁਆਇਨਿੰਗ ਲੈਟਰ ਮਿਲ ਗਏ ਸੀਗੇ ਤੇ ਉਹਨਾਂ ਦੇ ਵਿੱਚੋਂ 120 ਦੇ ਕਰੀਬ ਜਿਹੜੇ ਸਾਥੀ ਸੀ ਸਾਡੇ, ਉਹਨਾਂ ਨੂੰ ਜੁਆਇਨ ਕਰਾ ਲਿਆ ਗਿਆ ਸੀ। ਉਹਨਾਂ ਨੂੰ ਪੋਸਟਿੰਗ ਆਰਡਰ ਜਿਹੜੇ ਸੀਗੇ ਉਹ ਮਿਲ ਗਏ ਸੀਗੇ ਵੱਖ-ਵੱਖ ਕਾਲਜਾਂ ਦੇ ਵਿੱਚ। ਤਾਂ ਉਸ ਤੋਂ ਬਾਅਦ ਫਿਰ ਇਹ ਜਿਹੜੀ ਭਰਤੀ ਸੀਗੀ ਰੱਦ ਹੋ ਜਾਂਦੀ ਹੈਗੀ ਅਗਸਤ ਦੇ ਵਿੱਚ, ਅਗਸਤ 2022 ਦੇ ਵਿੱਚ ਰੱਦ ਹੋ ਜਾਂਦੀ ਹੈਗੀ। ਤੇ ਇਹ ਭਰਤੀ ਰੱਦ ਹੋਣਾ ਕੋਈ ਸੁਭਾਵਿਕ ਨਹੀਂ ਸੀਗਾ।
ਇਹ ਭਰਤੀ ਰੱਦ ਹੋਣ ਦੇ ਪਿੱਛੇ ਜਿਹੜਾ ਸੀਗਾ ਬਹੁਤ ਸਾਰੇ ਕਾਰਨ ਨੇ। ਬਹੁਤ ਜਿਹੜੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਜਿਹੜੀ ਇਹ ਕਹਿ ਕੇ ਆਈ ਸੀ ਕਿ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਕਰਾਂਗੇ, ਉਹਨਾਂ ਨੇ ਕੀ ਸੀਗਾ, ਉਹਨਾਂ ਨੇ ਇਸ ਭਰਤੀ ਦੀ ਪੈਰਵਾਈ ਹੀ ਨਹੀਂ ਸਹੀ ਤਰੀਕੇ ਨਾਲ ਕੀਤੀ ਸੀਗੀ, ਜਿਹਦੇ ਕਰਕੇ ਇਹ ਭਰਤੀ ਰੱਦ ਹੋ ਗਈ। ਇਹਨਾਂ ਨੂੰ ਆਇਆ ਸੀਗਾ ਕਿ ਪਿਛਲੇ ਸਰਕਾਰ ਦੀ ਭਰਤੀ ਅਸੀਂ ਕਿਉਂ ਇਹਦੇ ਵਿੱਚ ਉਹ ਕਰੀਏ। ਦੂਜੀ ਗੱਲ ਇਹ ਹੈ ਕਿ ਇਹਨਾਂ ਦਾ ਕੋਈ ਸਿਰਦਰਦ ਹੈ ਨਹੀਂ ਕਿ ਅਸੀਂ ਪੰਜਾਬ ਦੀ ਜਿਹੜੀ ਆ ਸਿੱਖਿਆ ਹੈਗੀ ਉਹਨੂੰ ਬਚਾਉਣਾ, ਉਹਦੇ ਵਿੱਚ ਕੋਈ ਕੰਮ ਕਰਨਾ ਗਾ। ਉਹ ਰੱਦ ਹੋ ਜਾਂਦੀ ਹੈ, ਉਸ ਤੋਂ ਬਾਅਦ ਲਗਾਤਾਰ ਲਗਾਤਾਰ ਸਟਰਗਲ ਕਰਦੇ ਆਂਗੇ ਤੇ ਮਜਬੂਰ ਕਰਦੇ ਆ ਫਿਰ ਸਰਕਾਰ ਨੂੰ ਕਿ ਉਹ ਡਬਲ ਬੈਂਚ ਤੇ ਜਾ ਕੇ ਇਸ ਭਰਤੀ ਨੂੰ ਡਿਫੈਂਡ ਕਰੇ। ਤੇ ਫਿਰ 2 ਸਾਲ 2.5 ਸਾਲ ਬਾਅਦ ਕੀ ਇਹਦਾ ਫੈਸਲਾ ਆਉਂਦਾਗਾ, ਜਿਹੜਾ ਸਤੰਬਰ ਦੇ ਵਿੱਚ, ਸਤੰਬਰ 2024 ਦੇ ਵਿੱਚ ਜਿਹੜਾ ਫੈਸਲਾ ਆਉਂਦਾਗਾ, ਡਬਲ ਬੈਂਚ ਤੋਂ ਇਹ ਭਰਤੀ ਕਲੀਅਰ ਹੋ ਜਾਂਦੀ ਹੈਗੀ। ਉਸ ਤੋਂ ਬਾਅਦ ਜਿਹੜੇ 607 ਕੈਂਡੀਡੇਟ ਸੀ, ਉਹਨਾਂ ਦੇ ਵਿੱਚੋਂ 483 ਜਿਹੜੇ ਕੈਂਡੀਡੇਟ ਬਚਦੇ ਸੀਗੇ, ਜਿਨ੍ਹਾਂ ਦੇ ਕੋਲ ਜੁਆਇਨਿੰਗ ਲੈਟਰ ਸੀਗੇ, ਉਹਨਾਂ ਨੂੰ ਜਿਹੜੇ ਸਟੇਸ਼ਨ ਜਿਹੜੇ ਸੀ ਇੱਕ ਦਿਨ ਦੇ ਵਿੱਚ ਦੇ ਦਿੱਤੇ ਗਏ ਸੀਗੇ। ਪਰ ਇਹ ਹੈਗਾ ਕਿ ਉਸ ਤੋਂ ਬਾਅਦ ਜਿਹੜੇ ਅਸੀਂ ਸੀਗੇ, ਜਿਹਦੇ ਵਿੱਚ 411 ਦੇ ਲਗਭਗ ਅਸੀਂ ਉਮੀਦਵਾਰ ਆਂਗੇ, ਇਹ ਉਸੇ ਭਰਤੀ ਦੇ ਉਮੀਦਵਾਰ ਆਂਗੇ, ਜਿਹੜੇ ਚੁਣੇ, ਜਿਨ੍ਹਾਂ ਸਾਡੀਆਂ ਲਿਸਟਾਂ ਪੈ ਗਈਆਂ ਸੀਗੀਆਂ, ਰਿਜ਼ਲਟ ਆਊਟ ਹੋ ਗਏ ਸੀਗੇ, ਪਰ ਉਹ ਲਿਸਟ ਜਿਹੜੇ ਰਿਜ਼ਲਟ ਵਾਪਸ ਲੈ ਗਏ ਸੀਗੇ। ਤੇ ਹੁਣ ਡਬਲ ਬੈਂਚ ਤੇ ਉਹ ਇਸ ਭਰਤੀ ਨੂੰ ਕਲੀਅਰ ਹੋਏ ਨੂੰ 3 ਮਹੀਨੇ ਹੋ ਚੱਲੇ ਨੇਗੇ, ਪਰ ਹਾਲੇ ਤੱਕ ਜਿਹੜਾ ਸਾਡਾ ਸਰਕਾਰ ਨੇ ਸਾਨੂੰ ਨਾ ਕੋਈ ਸਾਡਾ ਕੋਈ ਰਿਜ਼ਲਟ ਕੋਈ ਡਿਕਲੇਅਰ ਕੀਤਾ ਦੁਬਾਰਾ, ਨਾ ਹੀ ਕੋਈ ਸਾਨੂੰ ਜੁਆਇਨਿੰਗ ਲੈਟਰ ਦਾ, ਪੋਸਟਿੰਗ ਆਰਡਰ ਤਾਂ ਦੇਣੇ ਹੀ ਕੀ ਸੀਗੇ। ਤਾਂ ਉਹਦੇ ਲਈ ਉਹ ਹਾਲੇ ਤੱਕ ਸਾਡਾ ਜਿਹੜਾ ਕੰਮ ਸਾਡਾ ਉੱਥੇ ਹੀ ਖੜਾ ਹੈਗਾ। ਅਸੀਂ ਅੱਜ ਵੀ ਜਿਹੜਾ ਉਡੀਕ ਕਰ ਰਹੇ ਹਾਂ ਕਿ ਉਹ ਸਾਨੂੰ ਜੁਆਇਨਿੰਗ ਲੈਟਰ, ਸਾਨੂੰ ਸਟੇਸ਼ਨ ਉਹ ਕਦੋਂ ਮਿਲਣਗੇ। ਹਾਲੇ ਵੀ ਜਿਹੜਾ ਉਹ ਜਿਉਂ ਦੀ ਤਿਉਂ ਉੱਥੇ ਹੀ ਮਸਲਾ ਜਿਹੜਾ ਸਾਰਾ ਖੜਾ ਹੈਗਾ।
ਤਾਂ ਹੁਣ ਆਪਾਂ ਦੇਖਦੇ ਹਾਂ ਵੀ ਜਦੋਂ ਮਤਲਬ ਭਰਤੀ ਤੁਸੀਂ ਇੱਥੇ ਤੱਕ ਦੇਖ ਲਿਆ ਵੀ ਕੋਰਟ ਨੇ ਵੀ ਉਹਨੂੰ ਬਹਾਲ ਕਰਤਾ, ਉਸ ਤੋਂ ਬਾਵਜੂਦ ਵੀ ਜਿਹੜਾ ਮੰਨ ਲਓ ਡਿਪਾਰਟਮੈਂਟ ਹੈ ਜਾਂ ਸਰਕਾਰ ਹੈ, ਉਹਨੇ ਕੋਈ ਕੰਮ ਨਹੀਂ ਕੀਤਾ। ਪਰ ਤੁਸੀਂ ਕੀ ਕਰ ਰਹੇ ਹੋ ਇਸ ਭਰਤੀ ਨੂੰ ਲੈ ਕੇ? ਮੰਨ ਲਓ ਜੇ ਤੁਸੀਂ ਹੁਣ ਚਾਹੁੰਦੇ ਵੀ ਅਸੀਂ ਜੁਆਇਨ ਹੋਈਏ, ਉਸ ਤੋਂ ਬਾਅਦ ਕੋਈ ਤੁਸੀਂ ਧਰਨਾ ਕੀਤੇ, ਕਿੰਨੇ ਹੀ ਧਰਨੇ ਕੀਤੇ ਜਾਂ ਹੋਰ ਕੀ ਕੀਤਾ ਉਹਦੇ ਬਾਰੇ ਤੁਸੀਂ ਉਸ ਤੋਂ ਮੰਨ ਲਓ ਡਿਪਾਰਟਮੈਂਟ ਦੇ ਆਪਦੀਆਂ ਡਿਪਾਰਟਮੈਂਟ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਨੂੰ ਦੱਸਿਆ ਜਾਂ ਪੁੱਛਿਆ, ਜਾਂ ਸਰਕਾਰ ਕੀ ਕਹਿੰਦੀ ਹੈ? ਮਤਲਬ ਧਰਨਾ ਕੀ ਕਿੰਨੇ ਕੁ ਤੁਸੀਂ ਹੁਣ ਤੱਕ ਧਰਨੇ ਲਾ ਚੁੱਕੇ ਹੋ?
ਅਸੀਂ ਜਦੋਂ ਇਹ ਭਰਤੀ ਡਬਲ ਬੈਂਚ ਤੋਂ ਕਲੀਅਰ ਹੋਈ ਤਾਂ ਨਾਲ ਦੀ ਨਾਲ ਅਸੀਂ ਜਿਹੜੇ ਸਾਡੇ 483 ਸਾਥੀ ਵੀ ਸੀਗੇ ਨਾ, ਸਾਰੇ ਹੀ ਫਰੰਟ ਦੇ ਸਾਥੀ ਅਸੀਂ ਮਿਲ ਕੇ ਸੀਐਮ ਸਾਹਿਬ ਨੂੰ ਮਿਲੇ ਸੀਗੇ। ਅਸੀਂ ਉਹਨਾਂ ਨੂੰ ਚਲੋ ਕਿਹਾ ਕਿ ਏਦਾਂ ਕਰਕੇ ਸਾਡੀ ਜਿਹੜੀ ਇਹ ਭਰਤੀ ਡਬਲ ਬੈਂਚ ਤੋਂ ਕਲੀਅਰ ਹੋ ਗਈ ਹੈ, ਸਾਨੂੰ ਜੁਆਇਨ ਕਰਾ ਦਿਓ ਹੁਣ ਫਟਾਫਟ ਇਹਦੇ ਵਿੱਚ, ਤਾਂ ਕਿ ਕੋਈ ਹੋਰ ਇਦਾਂ ਦੀ ਜਿਹੜੀ ਹੈ, ਕਿਉਂਕਿ ਇਹ ਭਰਤੀ ਇੰਨੇ ਲੰਮੇ ਸਮੇਂ ਬਾਅਦ ਆਈ ਹੈਗੀ, ਤਾਂ ਇੱਕ ਵੱਡਾ ਹਿੱਸਾ ਵਿੱਚ ਪੰਜਾਬ ਦਾ ਹੈਗਾ ਜਿਹੜਾ ਪੰਜਾਬ ਦੇ ਵਿੱਚ ਚਾਹੇ ਉਹ ਐਜੂਕੇਸ਼ਨ ਮਾਫੀਆ ਹੈਗਾ, ਚਾਹੇ ਜਿਹੜਾ ਪ੍ਰਾਈਵੇਟ ਕਾਰਪੋਰੇਟਰ ਨੇ ਜਿਹੜੇ, ਉਹਨਾਂ ਦਾ ਇੱਕ ਜ਼ੋਰ ਲੱਗਿਆ ਹੋਇਆ ਕਿ ਇਸ ਭਰਤੀ ਨੂੰ ਰੱਦ ਕੀਤਾ ਜਾਵੇ ਕਿਸੇ ਨਾ ਕਿਸੇ ਤਰੀਕੇ, ਹੈ ਨਾ, ਕਿ ਤਾਂ ਕਿ ਜਿਹੜੀ ਪਬਲਿਕ ਐਜੂਕੇਸ਼ਨ ਆ, ਹਾਇਰ ਐਜੂਕੇਸ਼ਨ ਆ, ਉਹ ਬਚ ਨਾ ਸਕੇ, ਉਹ ਜਿਹੜੀ ਆ ਉਹ ਕਿਤੇ ਜਿਹੜਾ ਪੰਜਾਬ ਨੂੰ ਲੋਕਾਂ ਨੂੰ ਐਜੂਕੇਸ਼ਨ ਮਿਲਣ ਵਾਲੇ ਪਾਸੇ ਨਾ ਚੱਲ ਪਏ।
ਠੀਕ ਹੈ। ਤਾਂ ਫਿਰ ਕੀ ਹੈ ਕਿ ਜਦੋਂ ਅਸੀਂ ਸੀਐਮ ਸਾਹਿਬ ਨੂੰ ਮਿਲੇ ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ, ਅਸੀਂ ਕਰ ਦਿਆਂਗੇ। ਉਸ ਤੋਂ ਬਾਅਦ ਫਿਰ ਅਸੀਂ ਐਜੂਕੇਸ਼ਨ ਮਿਨਿਸਟਰ ਨੂੰ ਵੀ ਮਿਲੇ ਹਾਂ, ਫਿਰ ਡੀਪੀਆਈ ਕੋਲ ਦੇ ਵੀ ਅਸੀਂ ਕੁਝ ਦਿਨ ਰਹੇ ਆਂਗੇ ਕਿ ਸਾਨੂੰ ਜੁਆਇਨ ਲੈਟਰ ਦੇ ਦਿਓ, ਸਾਰੇ ਸਾਥੀ ਤੁਹਾਨੂੰ ਜੁਆਇਨ ਕਰਾਤੇ, ਸਾਨੂੰ ਵੀ ਜੁਆਇਨ ਕਰਾ ਦਿਓ, ਠੀਕ ਹੈ। ਉਹਨਾਂ ਸਾਨੂੰ ਬਸ ਇੰਨਾ ਸਾਨੂੰ ਮਿਲਦਾ ਕਿ ਤੁਹਾਡਾ ਕੰਮ ਚੱਲ ਰਿਹਾ, ਕੰਮ ਚੱਲ ਰਿਹਾ। ਉਸ ਤੋਂ ਬਾਅਦ ਅਸੀਂ ਇਹਨਾਂ ਦੇ ਬਹੁਤ ਸਾਰੇ, ਇਸ ਸਰਕਾਰ ਦੇ ਬਹੁਤ ਸਾਰੇ ਮਿਨਿਸਟਰ ਸੀਗੇ ਹੋਰ, ਜਿਨ੍ਹਾਂ ਨੂੰ ਉਹਨਾਂ ਨੂੰ ਵੀ ਅਸੀਂ ਪਹੁੰਚ ਕੀਤੀ, ਕੁਝ ਐਮਐਲਏ ਨੂੰ ਵੀ ਪਹੁੰਚ ਕੀਤੀ ਤੇ ਅਧਿਕਾਰੀ ਜਿਹੜੇ ਉਚੇਰੀ ਸਿੱਖਿਆ ਸਕੱਤਰ ਨੇ ਉਹਨਾਂ ਤੱਕ ਵੀ ਪਹੁੰਚ ਕੀਤੀ ਕਿ ਸਾਡਾ ਕੰਮ ਤਾਂ ਕਰੋ, ਸਾਨੂੰ ਤਾਂ ਕਾਲਜਾਂ ਦੇ ਵਿੱਚ ਐਂਟਰ ਕਰਾਓ ਤੁਸੀਂ। ਹੁਣ ਪੰਜਾਬ ਸਾਡੇ ਜਿਹੜੇ ਸਬਜੈਕਟ ਨੇ ਉਹਨਾਂ ਦੇ ਵਿੱਚ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਪੰਜਾਬੀ ਦੀ ਅਸੀਂ ਗੱਲ ਕਰਦੇ ਹਾਂ, ਪੰਜਾਬ ਪੰਜਾਬ ਪੰਜਾਬੀ ਪੰਜਾਬੀਅਤ ਦੀ ਅਸੀਂ ਗੱਲ ਕਰਦੇ ਹਾਂ। ਪੰਜਾਬੀ ਦੀਆਂ ਜਿਹੜੀਆਂ ਕਿੰਨਾ ਸਮਾਂ ਹੋ ਗਿਆ ਪੰਜਾਬੀ ਦੀਆਂ ਪੋਸਟ ਨਹੀਂ ਭਰੀਆਂ ਗਈਆਂ ਨਾ, ਉਹਦੇ ਵਿੱਚ 142 ਦੇ ਜਿਹੜੇ ਕੈਂਡੀਡੇਟ ਨੇ ਪੰਜਾਬੀ ਦੇ ਨੇਗੇ, ਅੰਗਰੇਜ਼ੀ ਦੇ ਕੈਂਡੀਡੇਟ ਨੇਗੇ, ਹਿੰਦੀ ਦੇ ਕੈਂਡੀਡੇਟ, ਭਾਸ਼ਾਵਾਂ ਦੇ ਸਾਰੇ ਕੈਂਡੀਡੇਟ ਉਹਦੇ ਵਿੱਚ ਸ਼ਾਮਲ ਨੇਗੇ। ਅਸੀਂ ਡੀਪੀਆਈ ਵੀ ਰਹੇ ਹਾਂ ਤੇ ਉਸ ਤੋਂ ਬਾਅਦ ਮਿਨਿਸਟਰਾਂ ਨੂੰ ਵੀ ਮਿਲਦੇ ਰਹੇ ਆਂਗੇ, ਪਰ ਸਾਨੂੰ ਸਾਰੇ ਇੱਕੇ ਗੱਲ ਸਿਰਫ ਮਿਲਦੀ ਸੀ ਸਾਨੂੰ ਕਿ ਤੁਹਾਡਾ ਕੰਮ ਚੱਲ ਰਿਹਾ, ਪਰ ਨਾ ਤਾਂ ਸਾਨੂੰ ਹਾਲੇ ਤੱਕ ਇਹ ਪਤਾ ਲੱਗਿਆ ਕਿ ਸਾਡਾ ਕੰਮ ਚੱਲ ਕੀ ਰਿਹਾ ਤੇ ਨਾ ਸਾਨੂੰ ਕੋਈ ਰਿਜ਼ਲਟ ਮਿਲ ਰਿਹਾ ਕਿ ਸਾਡਾ ਕੰਮ ਦੇਖੇ ਕਿਤੇ ਵੀ ਹਾਂ ਯਾਰ ਚੱਲ ਰਿਹਾ ਸਾਡਾ ਕੰਮ, ਠੀਕ ਹੈ। ਉਸ ਤੋਂ ਬਾਅਦ ਅਸੀਂ ਕੀ ਕਰਿਆ, ਅਸੀਂ ਫਿਰ ਪ੍ਰਦਰਸ਼ਨ ਕਰਨੇ ਸ਼ੁਰੂ ਕੀਤੇ, ਕਿਉਂਕਿ ਸਾਡੇ ਕੋਲ ਕੋਈ ਹੋਰ ਰਾਹ ਨਹੀਂ ਬਚਦਾ। ਜਦੋਂ ਸਾਡੀ ਸੁਣ ਨਹੀਂ ਰਹੇ ਤਾਂ ਸਾਡੇ ਕੋਲ ਇੱਕੋ ਰਾਹ ਬਚਦਾ ਹੁੰਦਾ ਗਾ ਕਿ ਅਸੀਂ ਸਟਰਗਲ ਕਰੀਏ, ਕਿਉਂਕਿ ਪੰਜਾਬ ਦੀ ਫਿਤਰਤ ਹੈ, ਜਦੋਂ ਪੰਜਾਬ ਦੇ ਲੋਕਾਂ ਨੂੰ ਕੋਈ ਜਿਹੜਾ ਉਹਨਾਂ ਦੇ ਹੱਕ ਨਹੀਂ ਮਿਲਦੇ ਤਾਂ ਉਹ ਸੜਕਾਂ ਦੇ ਉੱਤੇ ਉਤਰਦੇ ਨੇ। ਅਸੀਂ ਵੀ ਉਸੇ ਫਿਤਰਤ ਦੇ ਲੋਕ ਆਂਗੇ, ਅਸੀਂ ਸੜਕਾਂ ਦੇ ਉੱਤੇ ਉਤਰੇ, ਅਸੀਂ ਧਰਨੇ ਮੁਜ਼ਾਹਰੇ ਕੀਤੇ। ਅਸੀਂ ਉਸ ਦਿਨ ਤੋਂ ਲੱਗਿਆ 3 ਮਹੀਨੇ ਅਸੀਂ ਧਰਨੇ ਮੁਜ਼ਾਹਰੇ ਕਰ ਰਹੇ ਆਂਗੇ, ਮੀਟਿੰਗ ਦੇ ਦਿੰਦੇ ਨੇ, ਪਰ ਮੀਟਿੰਗ ਦੇ ਵਿੱਚ ਉਹੀ ਕੁਛ ਕਿ ਤੁਹਾਡਾ ਕੰਮ ਚੱਲ ਰਿਹਾ ਹੈਗਾ, ਉਹੀ ਹਾਲ ਸਾਡੇ ਨਾਲ ਜਿਹੜਾ ਹੋ ਰਿਹਾ ਹੈਗਾ। ਮੈਂ ਇੱਕ ਬੜੀ ਇੰਟਰਸਟਿੰਗ ਜਿਹੀ ਗੱਲ ਆ ਗਈ ਕਿ ਇਹ ਪੰਜਾਬ ਸਰਕਾਰ ਨੇ ਇੱਕ ਟ੍ਰੈਂਡ ਜਿਹਾ ਸ਼ੁਰੂ ਕੀਤਾ ਕਿ ਜਿਹੜੇ ਅਧਿਆਪਕ ਨੇ ਉਹਨੂੰ ਅਸੀਂ ਸਿੰਗਾਪੁਰ ਭੇਜਦੇ ਹਾਂ ਟ੍ਰੇਨਿੰਗ ਵਾਸਤੇ, ਹਨਾ, ਕਦੇ ਫਿਨਲੈਂਡ ਭੇਜਦੇ ਹਾਂ, ਕਦੇ ਕਿਤੇ ਭੇਜ ਦਿਆਂਗੇ, ਮਤਲਬ ਪੰਜਾਬ ਦੇ ਅਧਿਆਪਕਾਂ ਨੂੰ, ਹਨਾ, ਕੁਛ ਭੇਜੇ ਵੀ, ਉਹ ਸਾਰਾ ਕੁਛ ਆ ਕੇ ਸ਼ੇਅਰ ਵੀ ਕੀਤਾ ਕਿ ਹਾਂਜੀ ਇਹ ਉੱਥੋਂ ਆਇਆ ਹੈ ਤਾਂ ਕਰਕੇ ਟ੍ਰੇਨਿੰਗ ਤੋਂ ਆਇਆ ਹੈਗੇ।
ਸਿੰਗਾਪੁਰ ਭੇਜ ਦਿਓ, ਫਿਨਲੈਂਡ, ਫਿਨਲੈਂਡ, ਪੰਜਾਬ ਦੇ ਅਧਿਆਪਕ। ਆ ਕੇ ਉਹਨਾਂ ਨਾਲ ਸ਼ੇਅਰ ਵੀ ਕੀਤਾ ਉਹਨਾਂ ਨੇ ਵੀਡੀਓ।
ਪਰ ਸਾਡੇ ਨਾਲ ਬੜਾ ਬੜਾ ਹੋਰ ਤਰੀਕੇ ਦਾ ਵਿਵਹਾਰ ਹੋਇਆ ਕਿ ਸਾਨੂੰ ਚਾਹੀਦਾ ਤਾਂ ਭੇਜਣਾ ਸੀ ਕਿ ਅਸੀਂ ਸਿਲੈਕਟਡ ਕੈਂਡੀਡੇਟ ਆਂਗੇ, ਸਾਨੂੰ ਚਾਹੀਦਾ ਤਾਂ ਇਹ ਸੀਗਾ ਸਰਕਾਰ ਨੂੰ ਕਿ ਸਾਨੂੰ ਕਾਲਜਾਂ ਦੇ ਵਿੱਚ ਭੇਜ ਦੇ, ਪਰ ਸਾਨੂੰ ਜੇਲ੍ਹਾਂ 'ਚ ਭੇਜਿਆ ਗਿਆ। ਸਾਨੂੰ ਮਤਲਬ ਕਿ ਥੋੜੇ ਦਿਨ ਪਹਿਲਾਂ ਹੋਇਆ ਵੀ ਕਿ ਸਾਨੂੰ ਅਸੀਂ ਪ੍ਰੋਟੈਸਟ ਕਰ ਰਹੇ, ਸ਼ਾਂਤ ਵੀ ਬੈਠੇ ਸੀ, ਅਸੀਂ ਸੀਐਮ ਦੀ ਕੋਠੀ ਅੱਗੇ ਸ਼ਾਂਤ ਵੀ ਬੈਠੇ ਸੀਗੇ ਕਿ ਸਾਡੀ ਸੀਐਮ ਸਾਹਿਬ ਗੱਲ ਸੁਣ ਲੈਣ, ਸਾਨੂੰ ਸਾਡੀ ਸਰਕਾਰ ਸਾਡੀ ਗੱਲ ਸੁਣ ਲੇ, ਸਾਨੂੰ ਜੁਆਇਨਿੰਗ ਲੈਟਰ ਦੇ ਦੇ। ਤੇ ਉੱਥੇ ਕੀ ਹੋਇਆ, ਸਾਨੂੰ ਅਸੀਂ ਸ਼ਾਂਤ ਵੀ ਬੈਠਿਆਂ ਨੂੰ ਚੁੱਕ ਕੇ ਕਹਿੰਦੇ ਤੁਹਾਡੀ ਇਹ ਜਗ੍ਹਾ ਨਹੀਂ ਹੈਗੀ ਤੁਹਾਡੀ, ਸਾਨੂੰ ਚੱਕ ਕੇ ਥਾਣੇ ਦੇ ਵਿੱਚ ਲੈ ਕੇ, ਥਾਣੇ ਦੇ ਵਿੱਚੋਂ ਲੈ ਕੇ ਸਾਨੂੰ, ਹਾਂ, ਤੇ ਸਾਨੂੰ ਉਹ ਅਸਲ ਜਗ੍ਹਾ ਦਿਖਾਈ, ਸਾਨੂੰ ਥਾਣੇ ਦੇ ਵਿੱਚ ਇੱਕ ਰਾਤ ਰੱਖਿਆ ਤੇ ਉਸ ਤੋਂ ਬਾਅਦ ਸਾਨੂੰ ਜਿਹੜਾ ਸੰਗਰੂਰ ਜੇਲ੍ਹ ਦੇ ਵਿੱਚ ਜਿਹੜਾ 2 ਦਿਨ, ਇੱਕ ਰਾਤ 2 ਦਿਨ ਸਾਨੂੰ ਜਿਹੜਾ ਉਹ ਜੇਲ੍ਹ 'ਚ ਰੱਖਿਆ।
ਠੀਕ ਹੈ, ਅਸਲ ਜਗ੍ਹਾ ਕਿਹੜੀ ਆ ਤੁਹਾਡੀ ਉਹ ਦਿਖਾਈ।
ਇਹਨਾਂ ਨੇ ਸਾਨੂੰ ਅਸਲ ਦੇ ਵਿੱਚ ਦਿਖਾਇਆ ਕਿ ਤੁਹਾਡੀ ਜਗ੍ਹਾ ਉਹ ਆ ਗਈ। ਉਚੇਰੀ ਸਿੱਖਿਆ ਪੰਜਾਬ ਦੇ ਇਸ ਸਰਕਾਰ ਨੇ ਸਾਬਤ ਕੀਤਾ ਕਿ ਪੰਜਾਬ ਦਾ ਜਿਹੜਾ ਉਚੇਰੀ ਸਿੱਖਿਆ ਪ੍ਰਾਪਤ ਹਾਸਲ ਕੀਤਾ ਹੋਇਆ ਜਿਹੜਾ ਵਰਗ ਹੈਗਾ, ਉਹਦੀ ਥਾਂ ਕਾਲਜਾਂ 'ਚ ਨਹੀਂ, ਉਹਦੀ ਥਾਂ ਜੇਲ੍ਹਾਂ ਦੇ ਵਿੱਚ ਹੈਗਾ।
ਜੇਲ੍ਹਾਂ ਨੇ।
ਇਹ ਸਰਕਾਰ ਦਾ ਜਿਹੜਾ ਇਹ ਵਿਵਹਾਰ ਆ ਸਾਡੇ ਨਾਲ।
ਆਓ ਤੁਸੀਂ ਦੇਖਦੇ ਹੋ ਵੀ ਅਸੀਂ ਵੀ ਦੇਖਦੇ ਹਾਂ PhDਆਂ ਕਰਦੇ ਹੈਗੇ, ਬਹੁਤ ਸਾਰੇ PhD ਕਰ ਚੁੱਕੇ ਹੈਗੇ, ਨੈਟ ਪਾਸ ਨੇਗੇ, ਤੇ ਉਹਨਾਂ ਨੂੰ ਵੀ ਤੁਸੀਂ ਥਾਂ ਦਿਖਾਈ ਹੈ ਵੀ ਤੁਸੀਂ ਤੁਹਾਡੀ ਥਾਂ ਕਿੱਥੇ ਬਣਦੀ ਹੈ, ਵੀ ਤੁਹਾਨੂੰ ਅਸੀਂ ਕਾਲਜਾਂ 'ਚ ਨਹੀਂ ਭੇਜਣਾ। ਜੇ ਤੁਸੀਂ ਸਾਡੇ ਨਾਲ ਮਤਲਬ ਮੱਥਾ ਲਾਉਂਦੇ ਹੋ, ਜੇ ਸਾਨੂੰ ਉਹ ਛੇੜਨ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਊਗਾ।
ਬਿਲਕੁਲ।
ਤਾਂ ਹੁਣ ਦੂਜੇ ਪਾਸੇ ਇੱਕ ਹੋਰ ਸਵਾਲ ਹੈ, ਜਿਵੇਂ ਭਗਵੰਤ ਮਾਨ ਜੀ ਨੇ PTM ਕੀਤੀ ਸੀਗੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਵੀ ਜਿਹੜਾ ਬੱਚਾ ਜਿਹੜਾ ਸਬਜੈਕਟ ਪੜ੍ਹਨਾ ਚਾਹੁੰਦਾ ਹੈਗਾ ਵੀ ਉਹਨੂੰ ਉਹ ਪੜ੍ਹਾਇਆ ਜਾਵੇ, ਵੀ ਜੇ ਉਹ ਸਪੋਰਟਸ ਕਰਨਾ ਚਾਹੁੰਦਾ ਉਹਨੂੰ ਸਪੋਰਟਸ ਵੱਲ ਭੇਜਿਆ ਜਾਵੇ, ਜੇ ਉਹ ਕੋਈ ਮੈਥ ਕਰਨਾ ਚਾਹੁੰਦਾ ਉਹਨੂੰ ਮੈਥ ਵੱਲ ਭੇਜਿਆ ਜਾਵੇ। ਤਾਂ ਹੁਣ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਤਾਂ ਪੜ੍ਹਾਉਣਾ ਚਾਹੁੰਦੇ ਹੋ, ਵੀ ਤੁਹਾਡੇ ਨਾਲ ਇਹ ਉਹ ਭਗਵੰਤ ਮਾਨ ਦੀ ਜਿਹੜੀ ਗੱਲ ਆ ਉਹ ਢੁਕਦੀ ਜੀ ਲੱਗਦੀ ਨਹੀਂ ਹੈਗੀ, ਵੀ ਕਹਿ ਤਾਂ ਰਿਹਾ ਵੀ ਜਿਹੜਾ ਬੱਚਾ ਜੋ ਕੁਝ ਕਰਨਾ ਚਾਹੁੰਦਾ, ਹੁਣ ਤੁਹਾਡਾ ਕੰਮ ਤਾਂ ਪੜ੍ਹਾਉਣਾ ਹੈ, ਲੈਕਚਰ ਤਿਆਰ ਕਰਨਾ ਹੈ, ਪਰ ਤੁਹਾਡੇ ਨਾਲ ਹੋ ਕੀ ਰਿਹਾ?
ਬਿਲਕੁਲ, ਉਹ ਇਹ ਸਰ ਕਹਿਣ ਦੀਆਂ ਗੱਲਾਂ ਨੇ ਸਾਰੀਆਂ। ਮੈਂ ਜਿਹੜਾ ਹੈਗਾ ਇੰਗਲਿਸ਼ ਸਬਜੈਕਟ ਵਿਸ਼ੇ ਦਾ ਜਿਹੜਾ ਇੰਗਲਿਸ਼ ਵਿਸ਼ੇ ਦਾ ਜਿਹੜਾ ਹੈਗਾ ਉਮੀਦਵਾਰ ਆ ਨਾ, ਤਾਂ ਮੇਰਾ ਕੰਮ ਕੀ ਆ? ਮੇਰਾ ਕੰਮ ਪੜ੍ਹਾਉਣਾ ਹੈਗਾ। ਮੇਰਾ ਇੱਕ ਸੁਪਨਾ ਵੀ ਮੈਂ ਪੜ੍ਹਾਵਾਂ ਜਾ ਕੇ, ਠੀਕ ਹੈ, ਅੰਗਰੇਜ਼ੀ ਸਾਹਿਤ ਹੈਗਾ ਉਹਦੀ ਗੱਲ ਕਰਾਂ ਜਾ ਕੇ ਵਿਦਿਆਰਥੀਆਂ ਨਾਲ, ਲੈਂਗੁਏਜ ਦੇ ਉੱਤੇ ਗੱਲ ਕਰੀਏ ਜਾ ਕੇ, ਉਹਨਾਂ ਨੂੰ ਪੜ੍ਹਾਈਏ। ਪੰਜਾਬ ਦਾ ਜਿਹੜਾ, ਕਿਉਂਕਿ ਸਰਕਾਰੀ ਕਾਲਜਾਂ ਦੇ ਵਿੱਚ ਜ਼ਿਆਦਾਤਰ ਕੀ ਆ, ਜਿਹੜਾ ਗਰੀਬ ਵਰਗ ਆ ਪੰਜਾਬ ਦਾ ਨਾ, ਉਹ ਉੱਥੇ ਪੜ੍ਹਨ ਆਉਂਦਾ ਗਾ। ਗਰੀਬ ਵਰਗ ਦੇ ਵਿੱਚ ਜਿਹੜਾ ਮਜ਼ਦੂਰ ਜਮਾਤ ਆ, ਉਹਨਾਂ ਦੇ ਬੱਚੇ ਨੇਗੇ, ਜਿਹੜੀ ਛੋਟੀ ਕਿਸਾਨੀ ਆ, ਛੋਟੇ ਕਾਰੋਬਾਰੀ ਜਿਹੜੇ ਵੱਡੀਆਂ ਜ਼ਿਆਦਾ ਫੀਸਾਂ ਨਹੀਂ ਦੇ ਸਕਦੇ, ਉਹਨਾਂ ਵਾਸਤੇ ਸਰਕਾਰੀ ਕਾਲਜ ਨੇ। ਹੁਣ ਮੇਰੀ ਇੱਛਾ ਹੈਗੀ ਕਿ ਮੈਂ ਉੱਥੇ ਪੜ੍ਹਾਵਾਂ। ਉਹਦੇ ਲਈ ਮੈਂ ਜਿਹੜੀਆਂ ਰਿਕੁਆਇਰਮੈਂਟ ਕਹੀਆਂ ਸਰਕਾਰ ਨੇ ਭਰਤੀ ਦੀਆਂ, ਟੈਸਟ ਕਿਹਾ, ਨੈਟ ਕਿਹਾ, ਨੈਟ ਵੀ ਕੀਤਾ, ਟੈਸਟ ਉਹਨਾਂ ਨੇ ਕਿਹਾ ਸੀ ਕਿ ਟੈਸਟ ਦਿਓ ਜੀ, ਟੈਸਟ ਵੀ ਦੇ ਕੇ ਉਹਦੇ ਵਿੱਚ ਮੈਰਿਟ ਦੇ ਵਿੱਚ ਆਏ ਆਂਗੇ ਹਨਾ। ਅਸੀਂ ਹੁਣ ਮੈਂ ਐਲੀਜੀਬਲ ਆ, ਮੈਂ ਚਾਹੁੰਦਾ ਕਿ ਮੈਂ ਪੜ੍ਹਾਵਾਂ ਉੱਥੇ ਜਾ ਕੇ, ਪਰ ਮੈਨੂੰ ਕੀ ਕਿਹਾ ਜਾ ਰਿਹਾ ਕਿ ਹੁਣ ਮੈਨੂੰ ਸਰਕਾਰ ਦੁਆਰਾ ਕੀ ਕਿਹਾ ਜਾ ਰਿਹਾ ਕਿ ਨਹੀਂ, ਤੁਸੀਂ ਤੁਹਾਡੀ ਥਾਂ ਇੱਥੇ ਨਹੀਂ ਹੈਗੀ, ਤੁਹਾਡੀ ਥਾਂ ਕਿਤੇ ਹੋਰ ਹੈਗੀ। ਸੋ ਇਦਾਂ ਦਾ ਜਿਹੜਾ ਹੈਗਾ ਮਤਲਬ ਕਹਿਣ ਦੀ ਗੱਲ ਕੁਝ ਹੋਰ ਆ ਤੇ ਕਰਨ ਐਕਚੁਅਲੀ ਦੇ ਵਿੱਚ ਕਰਨਾ ਉਦੋਂ ਉਲਟ ਆ ਬਿਲਕੁਲ। ਜੇ ਉਹ ਕਹਿ ਰਹੇ ਨੇ ਕਿ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਨੇ, ਉਹ ਤਾਂ ਸਿੱਖਿਆ ਕ੍ਰਾਂਤੀ ਦਾ ਜਿਹੜਾ ਗੇਅਰ ਆ ਉਹ ਬੈਕ ਨੂੰ ਪਾਇਆ ਹੈ ਉਹਨਾਂ ਨੇ, ਕਿ ਜਿਹੜੀ ਮਾੜੀ ਮੋਟੀ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਬਚੀ ਇਹਨੂੰ ਵੀ ਖਤਮ ਕਰ ਦਈਏ, ਇਧਰਲੇ ਪਾਸੇ ਨੂੰ ਚੱਲੇ ਹੋਏ ਹੈਗੇ।
ਤਾਂ ਹੁਣ ਪ੍ਰਿਤਪਾਲ ਜੀ, ਅਗਲਾ ਸਵਾਲ ਤੁਹਾਡੇ ਤੋਂ ਇਹ ਹੈ ਵੀ ਕੀ ਜਿਹੜੀ ਆਪਣੀ 1158 ਜੇ ਟੀਚਰ ਪ੍ਰੋਫੈਸਰ ਕਾਲਜਾਂ ਦੇ ਵਿੱਚ ਜਾਂਦੇ ਆ ਤਾਂ ਉਹਦੇ ਨਾਲ ਕੀ ਜਿਹੜੇ ਪੰਜਾਬ ਦੇ ਲੋਕ ਹੈ, ਪੰਜਾਬ ਦੇ ਜੋ ਗਰੀਬਾਂ ਦੇ ਧੀ ਪੁੱਤ ਨੇਗੇ, ਆਮ ਕਿਸਾਨੀ ਦੇ ਵਿੱਚੋਂ ਆਉਂਦੇ ਹੈਗੇ, ਠੀਕ ਹੈ, ਨਿਮਨ ਕਿਸਾਨੀ ਦੇ ਆਉਂਦੇ ਆ, ਕੀ ਉਹਨਾਂ ਨਾਲ ਉਹਨਾਂ ਨੂੰ ਫਾਇਦਾ ਹੋਊਗਾ ਵੀ ਜੇ ਕਾਲਜਾਂ ਦੇ ਵਿੱਚ ਭਰਤੀ ਹੁੰਦੀ ਹੈ ਉਹਨਾਂ ਨੂੰ ਕਿੰਨਾ ਕੁ ਫਾਇਦਾ? ਤੁਹਾਨੂੰ ਕੀ ਲੱਗਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਹੈ ਜਾਂ ਫਿਰ ਪੰਜਾਬ ਦੇ ਲੋਕ ਉਧਰ ਹੀ ਲੁੱਟਣਗੇ ਫਿਰ ਵੀ? ਜਿਵੇਂ ਪ੍ਰਾਈਵੇਟ ਯੂਨੀਵਰਸਿਟੀਆਂ ਲੁੱਟ ਰਹੀਆਂ ਨੇਗੀਆਂ, ਜਿਵੇਂ ਇੱਥੇ ਚਿਤਕਾਰਾ ਲਾ ਲਓ, ਲਵਲੀ ਲਾ ਲਓ ਜਾਂ CU ਲਾ ਲਓ, ਔਰ ਬਹੁਤ ਸਾਰੀਆਂ ਗੁਰੂ ਕਾਸ਼ੀ ਲਾ ਲਓ, ਬਹੁਤ ਸਾਰੀਆਂ ਯੂਨੀਵਰਸਿਟੀਆਂ ਨੇ ਜਿਹੜੀਆਂ ਲੁੱਟ ਰਹੀਆਂ ਨੇਗੀਆਂ।
ਦੇਖੋ,
ਕੀ ਤੁਹਾਨੂੰ ਲੱਗਦਾ ਵੀ ਜੇ ਭਰਤੀ ਹੁੰਦੀ ਹੈਗੀ ਤਾਂ ਪੰਜਾਬ ਦੇ ਜਿਹੜੇ ਬੱਚੇ ਹੈਗੇ ਉਹ ਮੁੜ ਕਾਲਜਾਂ ਵੱਲ ਨੂੰ ਆਉਣਗੇ?
ਆਹ ਦੇਖੋ, ਇੱਕ ਸਾਡੇ ਨਾ ਆਮ ਤੌਰ ਤੇ ਗੱਲ ਹੁੰਦੀ ਹੈ ਕਿ ਜਦੋਂ ਪੇਸ਼ੈਂਟ ਹੁੰਦਾ, ਪੇਸ਼ੈਂਟ ਬਹੁਤ ਕ੍ਰਿਟੀਕਲ ਹਾਲਤ ਦੇ ਵਿੱਚ ਹੁੰਦਾ ਨਾ, ਵੈਂਟੀਲੇਟਰ ਤੇ ਆ ਜਾਂਦਾ ਗਾ, ਤਾਂ ਉਹ ਇੱਕ ਉਹਦੇ ਸਾਹ ਚੱਲ ਰਹੇ ਹੁੰਦੇ ਨੇ ਨਾ, ਬੜੇ ਔਖੇ ਸਾਹ ਚੱਲ ਰਹੇ ਹੁੰਦੇ ਨੇ। ਉਹ ਹਾਲਤ ਸਾਡੀ ਇਸ ਸਮੇਂ ਪੰਜਾਬ ਦੀ ਐਜੂਕੇਸ਼ਨ ਦੀ ਹੈ, ਪੰਜਾਬ ਦੀ ਹਾਇਰ ਐਜੂਕੇਸ਼ਨ ਦੀ ਇਹ ਹਾਲਤ ਆ ਕਿ ਉਹ ਵੈਂਟੀਲੇਟਰ ਦੇ ਉੱਤੇ ਹੈਗੀ, ਕਿਉਂਕਿ ਅਧਿਆਪਕ ਹੈ ਨਹੀਂ ਕਾਲਜਾਂ ਦੇ ਵਿੱਚ, ਠੀਕ ਹੈ। ਤਾਂ ਹੁਣ ਉਹ ਹਾਲਤ ਆ ਉਹਦੀ, ਜਦੋਂ ਹੁਣ ਉਸ ਪੇਸ਼ੈਂਟ ਨੂੰ ਅਸੀਂ ਜਿਹੜਾ ਹੈਗਾ ਥੋੜੇ ਉਹਦੇ ਸਾਹ ਚੱਲਣ ਚਲਾ ਦਿੰਦੇ ਹਾਂ, ਥੋੜੇ ਸੌਖੇ ਸਾਹ ਚਲਾ ਦਿੰਦੇ ਆ, ਵੈਂਟੀਲੇਟਰ ਤੋਂ ਉਤਾਰ ਦਿੰਦੇ ਹੈਗੇ, ਫਿਰ ਉਹਦਾ ਇਲਾਜ ਕਰਨਾ ਸੌਖਾ ਹੋ ਜਾਂਦਾ ਹੈਗਾ। ਤਾਂ ਇਸ ਭਰਤੀ ਨੇ ਵੀ ਇਹੀ ਕੰਮ ਕਰਨਾ ਗਾ। ਇਸ ਭਰਤੀ ਨੇ ਕੀ ਕਰਨਾ ਗਾ, ਇਹ ਕਾਲਜਾਂ ਦੇ ਵਿੱਚ ਜਾਣਾ ਗਾ, ਕਾਲਜਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਨੇਗੀਆਂ, ਜਿਹੜੀਆਂ ਠੀਕ ਚੀਜ਼ਾਂ ਨੇਗੀਆਂ, ਬੁਨਿਆਦੀ ਚੀਜ਼ਾਂ ਨੇਗੀਆਂ, ਉਹ ਠੀਕ ਕਰਨੀਆਂ ਨੇ। ਪਹਿਲੀ ਗੱਲ ਤਾਂ ਜਿਹੜਾ ਹੈਗਾ ਰੈਗੂਲਰ ਫੈਕਲਟੀ ਚਲੀ ਜਾਣੀ ਹੈ ਕਾਲਜਾਂ ਦੇ ਵਿੱਚ। ਰੈਗੂਲਰ ਫੈਕਲਟੀ ਜਦੋਂ ਜਾਂਦੀ ਆ ਤਾਂ ਜਿਹੜੀਆਂ ਸੀਟਾਂ, ਕਿਉਂਕਿ ਜਿਹੜੀਆਂ ਕਾਲਜਾਂ ਦੇ ਵਿੱਚ ਸੀਟਾਂ ਹੁੰਦੀਆਂ ਨੇ ਨਾ ਸਟੂਡੈਂਟਸ ਦੀਆਂ, ਗ੍ਰੈਜੂਏਸ਼ਨ ਦੀਆਂ, ਪੋਸਟ ਗ੍ਰੈਜੂਏਸ਼ਨ ਦੀਆਂ, ਉਹ ਜਿਹੜੇ ਟੀਚਰ ਹੁੰਦੇ ਨੇ ਉੱਥੋਂ ਦੇ ਰੈਗੂਲਰ, ਪਰ ਜਿਹੜੀ ਫੈਕਲਟੀ ਹੁੰਦੀ ਆ ਉਹਦੇ ਅਕੋਰਡਿੰਗ ਹੁੰਦੀਆਂ ਨੇ, ਠੀਕ ਹੈ।
ਉਹ ਜਿਹੜੀ
ਜਿਵੇਂ ਮੈਂ ਐਗਜ਼ਾਮਪਲ ਦਿੰਦਾ ਗਾ, ਜਦੋਂ ਅੱਜ ਤੋਂ ਜੇ ਅਸੀਂ 10 ਸਾਲ ਪਿੱਛੇ ਜਾਈਏ, 10-12 ਸਾਲ ਪਿੱਛੇ ਜਾਈਏ, ਤਾਂ ਮਹਿੰਦਰਾ ਕਾਲਜ ਦੀ 3000 ਦੇ ਨੇੜੇ ਗ੍ਰੈਜੂਏਸ਼ਨ ਦੀ ਸੀਟ ਸੀਗੀ, ਠੀਕ ਹੈ। ਉਸ ਤੋਂ ਬਾਅਦ ਫੈਕਲਟੀ ਰਿਟਾਇਰ ਹੁੰਦੀ ਗਈ, ਰੈਗੂਲਰ ਭਰਤੀ ਹੋਈ ਨਹੀਂ, ਤਾਂ ਉਹ ਜਿਹੜੀ ਘਟ ਕੇ ਜਿਹੜੀ ਉਹ 1200 ਤੇ ਆ ਗਈ ਸੀਟ, ਠੀਕ ਹੈ। 1800 ਸਿੱਧੀ ਉੱਡ ਗਈ ਨਾ ਵਿੱਚੋਂ। ਤਾਂ ਹੁਣ ਜਦੋਂ ਰੈਗੂਲਰ ਫੈਕਲਟੀ ਉੱਥੇ ਜਾਊਗੀ, ਆਪੇ ਉਹ ਸੀਟਾਂ ਵਧਣਗੀਆਂ। ਇੱਕ ਤਾਂ ਇਹ ਲੌਜੀਕ ਆਦਾ ਨਾ ਕਿ ਸੀਟਾਂ ਵਧਣਗੀਆਂ ਜਦੋਂ ਅਸੀਂ ਜਾਵਾਂਗੇ ਨਾ, ਸੀਟਾਂ ਵਧਣ ਦੇ ਨਾਲ ਕੀ ਹੈਗਾ, ਐਡਮਿਸ਼ਨ ਵਧੂਗੀ। ਜਿਹੜੇ ਬਾਹਰ ਹੋਰ ਜਿਹੜੇ ਵਿਦਿਆਰਥੀ ਨੇ, ਜਿਹੜੇ ਮਜਬੂਰਨ ਉਹ ਜਿਹੜੇ ਪ੍ਰਾਈਵੇਟ ਅਦਾਰਿਆਂ ਵੱਲ ਜਾ ਰਹੇ ਨੇ, ਉਹ ਸਰਕਾਰੀ ਕਾਲਜਾਂ ਦੇ ਵਿੱਚ ਆਉਣਗੇ, ਠੀਕ ਹੈ। ਜਦੋਂ ਕਾਲਜਾਂ ਦੇ ਵਿੱਚ ਗਿਣਤੀ ਵਧੂਗੀ ਤਾਂ ਇਹ ਆ ਕਿ ਉੱਥੋਂ ਦੀ ਜਿਹੜੀ ਹਾਲਤ ਆ, ਹੁਣ ਜਿਹੜੇ ਰੈਗੂਲਰ ਫੈਕਲਟੀ ਹੈ, ਦੇਖੋ ਰੈਗੂਲਰ ਜਿਹੜਾ ਇੱਕ ਫੈਕਲਟੀ ਹੁੰਦੀ ਨਾ, ਰੈਗੂਲਰ ਅਧਿਆਪਕ ਹੈਗਾ ਤੇ ਇੱਕ ਜਿਹੜਾ ਹੈਗਾ ਟੈਂਪਰੇਰੀ ਆ, ਉਹਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਉਹਨਾਂ ਦੇ ਹਾਲਾਤ ਨੇ ਵੱਖਰੇ ਵੱਖਰੇ ਨੇਗੇ, ਹਨਾ। ਇੱਕ ਰੈਗੂਲਰ ਜਿਹੜਾ ਅਧਿਆਪਕ ਆ, ਉਹਨੂੰ ਉਹਦੇ ਕੋਲ ਇੱਕ ਸਿਕਿਉਰਿਟੀ ਵੀ ਹੈਗੀ ਆ, ਠੀਕ ਆ, ਉਹਨੂੰ ਪਤਾ ਹੈਗਾ ਕਿ ਯਾਰ ਮੇਰਾ ਇਹ ਕੰਮ ਇਹੀ ਆ ਹੁਣ ਬਸ ਪੜ੍ਹਾਉਣਾ ਨਾ, ਤੇ ਬਾਕੀ ਚੀਜ਼ਾਂ ਉਹਨੂੰ ਜਿਹੜੀਆਂ ਪਬਲਿਕ ਜਿਹੜੀਆਂ ਸਰਕਾਰ ਦੁਆਰਾ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਤਨਖਾਹ ਵੀ ਦਿੱਤੀ ਜਾਂਦੀ ਹੈ ਉਹਨਾਂ ਨੂੰ, ਸਾਰਾ ਕੁਝ ਉਹਨੂੰ ਪ੍ਰੋਪਰ ਹੈ, ਕਿਉਂਕਿ ਨਿਯਮਾਂ ਦੇ ਅਕੋਰਡਿੰਗ ਤਨਖਾਹ ਮਿਲਦੀ ਹੈ ਕਿ ਜਿੰਨੀ ਉਹਦੀ ਯੋਗਤਾ ਬਣਦੀ ਆ ਉਹਦੇ ਅਕੋਰਡਿੰਗ ਤਨਖਾਹ ਮਿਲਦੀ ਹੈ ਉਹਨੂੰ, ਹਨਾ।
ਕੰਮ ਇਹ ਹੈ। ਰਾਈਟ,
ਤਾਂ ਉਹ ਕੀ ਹੈ, ਉਹ ਇੱਕ ਬੇਫਿਕਰ ਹੋ ਕੇ ਪੜ੍ਹਾਉਂਦਾ ਹੈਗਾ ਜਦੋਂ ਅਧਿਆਪਕ, ਠੀਕ ਹੈ, ਤਾਂ ਬੇਫਿਕਰ ਹੋ ਕੇ ਪੜ੍ਹਾਊਗਾ, ਠੀਕ ਹੈ, ਤੇ ਵਧੀਆ ਇੱਕ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਇੱਕ ਵਧੀਆ ਐਜੂਕੇਸ਼ਨ ਵੱਲ ਨੂੰ ਦੇਣ ਨੂੰ ਜਾਊਗਾ ਉਹ।
ਮਤਲਬ ਉਹਨੂੰ
ਉਸ ਤੋਂ ਬਾਅਦ ਕੀ ਹੋਣਾ? ਉਸ ਤੋਂ ਬਾਅਦ ਇਹ ਹੈਗਾ ਕਿ ਗੱਲ ਇੱਥੇ ਨਹੀਂ ਖੜ ਜਾਂਦੀ ਹੈ ਨਾ। ਸਾਡੇ ਲਈ ਇੱਕ ਅਗਲਾ ਚੈਲੰਜ ਇਹ ਵੀ ਹੈ, ਜਿਹੜੀ ਪਾਲਿਸੀਜ਼ ਨੇਗੀਆਂ, ਹੁਣ ਨੈਸ਼ਨਲ ਐਜੂਕੇਸ਼ਨ ਪਾਲਿਸੀ ਜਿਹੜੀ ਇੰਪਲੀਮੈਂਟ ਕੀਤੀ ਜਾ ਰਹੀ ਹੈ, ਉਹਦੇ ਅਕੋਰਡਿੰਗ ਕੀ ਹੈ, ਕੋਰਸ ਸੈਲਫ ਫਾਈਨਾਂਸਡ ਕੀਤੇ ਜਾ ਰਹੇ ਨੇਗੇ। ਉਹਦੇ ਅਕੋਰਡਿੰਗ ਕੀ ਹੈਗਾ ਕਿ ਜਿਹੜੀ ਫੈਕਲਟੀ ਹੈਗੀ ਨਾ, ਰੈਗੂਲਰ ਫੈਕਲਟੀ ਆ, ਉਹਦੇ ਤੇ ਕੱਟ ਮਾਰਿਆ ਜਾ ਰਿਹਾ ਹੈਗਾ, ਠੀਕ ਹੈ। ਤੇ ਉਸ ਤੋਂ ਬਾਅਦ ਕੀ ਹੈ, ਜਿਹੜੇ ਇੱਕ ਹੋਰ ਵੀ ਸਟੈਪ ਆ ਇਹਦੇ ਵਿੱਚ ਕਿ ਜਿਹੜੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇਗੇ ਉਹ ਮਰਜ ਹੋਣ ਵੱਲ ਨੂੰ ਜਿਹੜਾ ਹੈਗਾ ਜਾਣ ਵਾਲਾ ਕੰਮ ਆ। ਹੁਣ ਸਪੋਜ਼ ਕਰੋ ਜੇ ਕਿਸੇ ਕਾਲਜ ਦੇ ਵਿੱਚ 1500 ਤੱਕ ਦੀ ਗਿਣਤੀ ਹੈ, ਨੈਸ਼ਨਲ ਐਜੂਕੇਸ਼ਨ ਪਾਲਿਸੀ ਕਹਿੰਦੀ ਹੈ ਜਿਹਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਘੱਟ ਆ ਤਾਂ ਉਹਨੂੰ ਮਰਜ ਕਰੋ ਜਾ ਕੇ। ਜਦੋਂ ਉੱਥੇ ਰੈਗੂਲਰ ਫੈਕਲਟੀ ਚਲੀ ਗਈ, ਉੱਥੇ ਐਡਮਿਸ਼ਨ ਵੱਧ ਜਾਣੀ ਆ, ਇੱਕ ਤਾਂ ਉਹ ਵੀ ਬੰਦ ਨਹੀਂ ਹੋਣਾ, ਉਹ ਜਿਹੜੀ ਸੰਸਥਾ ਉਹ ਬੰਦ ਹੋਣ ਤੋਂ ਬਚ ਜਾਊਗੀ, ਠੀਕ ਹੈ। ਉਸ ਤੋਂ ਬਾਅਦ ਕੀ ਆ, ਸਾਡੇ ਲਈ ਫਿਰ ਇੱਕ ਅਗਲਾ ਚੈਲੰਜ ਇਹ ਵੀ ਆ ਚਾਹੇ ਅਧਿਆਪਕ ਵਰਗ ਦੇ ਤੌਰ ਤੇ ਕਿ ਸਾਨੂੰ ਉਸ ਪਾਲਿਸੀ ਦੇ ਖਿਲਾਫ ਵੀ ਲੜਨਾ ਪੈਣਾ।
ਠੀਕ ਹੈ, ਕਿ ਉਹ ਪਾਲਿਸੀ ਜਿਹੜੀਆਂ ਨੇਗੀਆਂ, ਉਹ ਪਾਲਿਸੀ ਜਿਹੜੀਆਂ ਉਹ ਸਾਡੀ ਜਿਹੜੀ ਆ ਹਾਇਰ ਐਜੂਕੇਸ਼ਨ ਦੇ ਵਿੱਚ ਉਹ ਨਹੀਂ ਇੰਪਲੀਮੈਂਟ ਹੋਣੀ ਚਾਹੀਦੀਆਂ। ਹਾਇਰ ਐਜੂਕੇਸ਼ਨ, ਸਾਡੇ ਸਕੂਲ ਐਜੂਕੇਸ਼ਨ ਦੇ ਵਿੱਚ ਵੀ ਉਹ ਪਾਲਿਸੀ ਜਿਹੜੀਆਂ ਇੰਪਲੀਮੈਂਟ ਨਹੀਂ ਹੋਣੀ ਚਾਹੀਦੀਆਂ। ਉਹਨਾਂ ਪਾਲਿਸੀਜ਼ ਦੇ ਅਗੇਂਸਟ ਵੀ ਸਾਡਾ ਇੱਕ ਸਟਰਗਲ ਹੈਗਾ। ਉਹ ਸਟਰਗਲ ਜਿਹੜਾ ਹੈਗਾ ਉਹ ਰੈਗੂਲਰ ਫੈਕਲਟੀ ਬਖੂਬੀ ਕਰ ਸਕਦੀ ਹੈਗੀ।
ਤਾਂ ਹੁਣ ਇੱਕ ਹੋਰ ਪ੍ਰਿਤਪਾਲ ਜੀ, ਸੁਣਨ ਦੇ ਵਿੱਚ ਆਇਆ ਕਿ ਬਾਕੀ ਦਾ ਲਗਭਗ ਕੁਝ ਕੁ ਸਬਜੈਕਟ ਹੈ ਜਿਨ੍ਹਾਂ ਦੇ ਟੀਚਰਸ ਜਾਂ ਪ੍ਰੋਫੈਸਰਸ ਉਹ ਕਾਲਜ ਦੇ ਵਿੱਚ ਜਾ ਚੁੱਕੇ ਆ 1158 ਦੇ ਵਿੱਚੋਂ, ਤੇ ਕੁਝ ਕੁ ਜਿਹੜੇ ਲੈਂਗੁਏਜ ਵਾਲੇ ਬਚੇ ਆ ਜਾਂ ਲਾਇਬ੍ਰੇਰੀਅਨ ਬਚੇ ਹੈਗੇ ਜਾਂ ਜੀਓਗ੍ਰਾਫੀ ਦੇ ਸ਼ਾਇਦ, ਤੇ ਉਸ ਤੋਂ ਬਾਅਦ ਜਿੱਥੇ ਗਏ ਨਹੀਂ ਹੈਗੇ, ਮੰਨ ਲਓ ਲੈਂਗੁਏਜ ਦੇ ਇੱਕ ਕਾਲਜ ਦੇ ਐਗਜ਼ਾਮਪਲ ਲੈਂਦੇ ਹੈਗੇ ਆਪਾਂ, ਮਤਲਬ ਉਹਦੇ 'ਚ ਤੁਸੀਂ ਦੱਸ ਸਕਦੇ ਹੋ ਵੀ ਉਹ ਕਾਲਜ ਦੇ ਵਿੱਚ ਇੱਕੋ ਹੀ ਪ੍ਰੋਫੈਸਰ ਹੈ, ਉਹ ਵੀ ਗੈਸਟ ਫੈਕਲਟੀ ਹੈ, ਉਹ ਤੁਸੀਂ ਕਿਵੇਂ ਦੇਖਦੇ ਹੋ? ਮਤਲਬ ਤੁਸੀਂ ਵਿਦਿਆਰਥੀ ਉਹਦੇ 'ਚ ਯੂਨੀਅਨ ਦੇ ਵਿੱਚ ਵੀ ਕੰਮ ਕਰਦੇ ਹੋ, ਹੁਣ ਤੁਸੀਂ ਰਿਸਰਚ ਸਕਾਲਰ ਦੇ ਤੌਰ ਤੇ ਇੱਥੇ ਪੜ੍ਹ ਰਹੇ ਹੋਗੇ, ਉਹ ਤੁਸੀਂ ਕਿਵੇਂ ਦੇਖਦੇ ਹੋ?
ਹੁਣ ਦੇਖੋ, ਤੁਸੀਂ ਉਹ ਗੱਲ ਛੂਹੀ ਹੈ ਵੀ ਮੇਰਾ ਉਹ ਦੋਸਤ ਹੈ ਇੱਕ, ਉਹ ਗੈਸਟ ਫੈਕਲਟੀ ਹੈ ਨਾ, ਉਹ ਇਕੱਲਾ ਹੀ ਹੈ ਉਸ ਕਾਲਜ ਦੀ, ਅੰਗਰੇਜ਼ੀ ਦਾ ਅਧਿਆਪਕ ਹੈਗਾ। ਉਹ 6 ਤੋਂ 7 ਲੈਕਚਰ ਜਿਹੜਾ ਲੈਂਦਾ ਗਾ ਇੱਕ ਦਿਨ ਦੇ ਨਾ, 6 ਲੈਕਚਰ ਦਾ ਘੱਟੋ ਘੱਟ ਲੈਂਦਾ ਉਹ, ਤੇ ਉਸ ਤੋਂ ਬਾਅਦ 1600 2000 ਦਾ ਨੇੜੇ ਪੇਪਰ ਵੀ ਚੈੱਕ ਕਰਦਾ ਗਾ ਉਹ। ਹੁਣ ਇੱਕ ਤਾਂ ਉਹਦੇ ਤੇ ਬਰਡਨ ਕਿੰਨਾ ਗਾ, ਕੀ ਉਹ ਕੋਈ ਵਧੀਆ ਕੋਈ ਨਵੀਂ ਟੈਕਨੀਕ ਨਾਲ ਪੜ੍ਹਾ ਸਕਦਾ ਬੱਚਿਆਂ ਨੂੰ? ਨਹੀਂ ਪੜ੍ਹਾ ਸਕਦਾ, ਓਵਰਲੋਡ ਕਰਤਾ ਇੱਕ ਤਾਂ, ਠੀਕ ਹੈ। ਦੂਜਾ ਕੀ ਹੈਗਾ ਕਿ ਵਿਦਿਆਰਥੀਆਂ ਦਾ ਉਹਦੇ ਵਿੱਚ ਕੀ ਹੈਗਾ ਕਿ ਇੱਕ ਅਧਿਆਪਕ ਦੀ ਕਪੈਸਿਟੀ ਹੈਗੀ, ਇੱਕ ਲਿਮਿਟੇਸ਼ਨ ਆ। ਇਸੇ ਕਰਕੇ ਜਿਹੜਾ ਹੈਗਾ ਬਾਈ ਰੂਲ ਉਹਨੂੰ ਕੁਝ ਲੈਕਚਰ ਦਿੱਤੇ ਜਾਂਦੇ ਨੇ, ਠੀਕ ਹੈ। ਇਸੇ ਕਰਕੇ ਉਹਨੂੰ ਕੀ ਹੈਗਾ, ਉਹਨੂੰ 3 ਤੋਂ 4 ਲੈਕਚਰ ਜਿਹੜੇ UGC ਜਿਹੜੀ ਉਹ ਦਿੰਦੀ ਹੈਗੀ, ਠੀਕ ਹੈ। ਕਿਉਂ ਦਿੰਦੀ ਹੈ? ਕਿਉਂਕਿ ਇਹਦੇ ਪਿੱਛੇ ਵੀ ਇੱਕ ਸਟਰਗਲ ਹੈਗਾ ਆਮ ਤੌਰ ਤੇ ਲੋਕਾਂ ਦਾ, ਉਹ ਇੱਕ ਅਧਿਆਪਕ ਵਰਗ ਦਾ ਸਟਰਗਲ ਆ ਕਿ ਉਹਦੀ ਇੱਕ ਕਪੈਸਿਟੀ ਆ ਇਹ ਪੜ੍ਹਾਉਣ ਦੀ, ਇੱਕ ਸਹੀ ਤਰੀਕੇ ਨਾਲ ਪੜ੍ਹਾਉਣ ਦੀ, ਠੀਕ ਹੈ। ਹੁਣ ਤੁਸੀਂ ਦੇਖੋ, ਚਾਹੀਦਾ ਉੱਥੇ ਕੀ ਹੈਗਾ, ਇੱਕ ਫੈਕਲਟੀ ਆ, ਠੀਕ ਹੈ, ਉੱਥੇ ਚਾਹੀਦੇ 2 ਤੋਂ 3 ਫੈਕਲਟੀ ਚਾਹੀਦੇ ਨੇਗੇ, ਰੁਜ਼ਗਾਰ ਦਾ ਮਸਲਾ ਵੀ ਹੈਗਾ। ਦੂਜੇ ਪਾਸੇ ਕੀ ਹੈ, ਜਿਹੜਾ ਅਸੀਂ ਟੀਚਰ ਰੇਸ਼ੋ ਦੀ ਗੱਲ ਕਰਦੇ ਹਾਂ, ਟੀਚਰ ਰੇਸ਼ੋ ਅਸੀਂ ਮੰਨ ਲਓ ਕਰਦੇ ਹਾਂ 1:30 ਦੀ ਗੱਲ ਕਰਦੇ ਹਾਂ, 1:20 ਦੀ ਗੱਲ ਕਰਦੇ ਹਾਂ। ਹਾਇਰ ਐਜੂਕੇਸ਼ਨ ਦੇ ਵਿੱਚ ਤਾਂ 1:20 ਤੋਂ ਵੀ ਘੱਟ ਹੋਣਾ ਚਾਹੀਦਾ ਹੈਗਾ, ਠੀਕ ਹੈ। ਤੇ ਉੱਥੇ ਵਿੱਚ ਕੀ ਹੈਗਾ ਕਿ ਜਿਹੜਾ ਅਨੁਪਾਤ ਦਾ ਮਸਲਾ ਹੈਗਾ, ਉਹਦੇ ਕਰਕੇ ਕੀ ਹੈ, ਜੇ ਹੁਣ ਉਹ ਅਨੁਪਾਤ ਸਹੀ ਨਹੀਂ ਹੋ, ਅਨੁਪਾਤ ਤੋਂ ਵੱਧ ਕੇ ਜੇ ਹੁਣ ਇੱਕ ਟੀਚਰ ਆ ਤੇ 1000 ਨੂੰ ਪੜ੍ਹਾ ਰਿਹਾ ਉਹ ਕਿਵੇਂ ਪੜ੍ਹਾ ਸਕਦਾ? ਉਹਨਾਂ ਤੱਕ ਪਹੁੰਚ ਹੀ ਨਹੀਂ ਕਰ ਸਕਦਾ ਇਕੱਲੇ ਇਕੱਲੇ ਵਿਦਿਆਰਥੀ ਤੱਕ ਉਹ। ਵਿਦਿਆਰਥੀਆਂ ਦਾ ਕਿੱਡਾ ਵੱਡਾ ਨੁਕਸਾਨ ਹੈ ਇਹਦੇ ਵਿੱਚ, ਠੀਕ ਹੈ। ਹੁਣ ਇੱਕ ਅਧਿਆਪਕ ਹੈਗਾ, ਜੇ ਉਹਦੇ ਕੋਲ 100 ਵਿਦਿਆਰਥੀ ਹੈਗਾ, ਤਾਂ ਉਹ ਕਿਵੇਂ ਕਿਸੇ ਨੂੰ ਜਿਹੜਾ ਐਨਾਲਾਈਜ਼ ਕਰ ਪਾਊਗਾ ਕਿ ਯਾਰ ਇਹਦੇ ਵਿੱਚ ਆਹ ਕਮੀ ਹੈ, ਮੈਂ ਇਹਦੇ ਤੇ ਟਾਈਮ ਲਾਵਾਂ। ਟੀਚਰ ਇੱਕ ਟੀਚਿੰਗ ਦਾ ਨਾ ਇੱਕ ਇਹ ਐਥਿਕ ਹੈ ਨਾ, ਐਥੀਕਲ, ਇਹਦੇ ਐਥਿਕਸ ਹੈ ਟੀਚਰ ਦੇ ਕਿ ਜੇ ਕੋਈ ਬੱਚਾ ਜ਼ਿਆਦਾ ਕਮਜ਼ੋਰ ਹੈਗਾ, ਉਹਦੇ ਤੇ ਜ਼ਿਆਦਾ ਐਫਰਟਸ ਕੀਤੇ ਜਾਣ, ਠੀਕ ਹੈ, ਤਾਂ ਕਿ ਉਹ ਬੱਚਾ ਹੈਗਾ ਜਿਹੜਾ ਦੂਜਿਆਂ ਦੇ ਮੁਕਾਬਲੇ ਜਿਹੜਾ ਹੈਗਾ ਉਹ ਐਜੂਕੇਸ਼ਨ ਜਿਹੜਾ ਦੂਜਿਆਂ ਦੇ ਮੁਕਾਬਲਾ ਜਿਹੜਾ ਹੈਗਾ ਉਹ ਕਰ ਸਕੇ, ਦੂਜਿਆਂ ਦੇ ਮੁਕਾਬਲੇ ਤੋਂ ਜਿਹੜਾ ਉਹ ਪੜ੍ਹ ਸਕੇ ਤੇ ਆਪਦੀ ਜਿਹੜੀ ਹੈ ਸਕਿੱਲ ਨੂੰ ਉਹ ਡਿਵੈਲਪ ਕਰ ਸਕੇ, ਠੀਕ ਹੈ। ਇਹ ਇੱਥੋਂ ਜਿਹੜਾ ਹੈਗਾ ਵਿਦਿਆਰਥੀਆਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈਗਾ ਇਸ ਤਰੀਕੇ ਦੇ ਨਾਲ।
ਮਤਲਬ ਜਿਹੜੀ ਇਹ ਐਗਜ਼ਾਮਪਲ ਤੁਸੀਂ ਦਿੱਤੀ ਹੈਗੀ, ਇਹ ਇਕੱਲੇ ਇੱਕ ਕਾਲਜ ਦੀ ਤਾਂ ਹੋ ਨਹੀਂ ਸਕਦੀ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕਾਲਜ ਆ ਜਿਹੜੇ ਇਸ ਸਮੱਸਿਆ ਨਾਲ ਜੂਝ ਰਹੇ ਨੇਗੇ। ਤਾਂ ਹੁਣ ਅਸੀਂ ਇਹ ਸੋਚ ਸਕਦੇ ਹਾਂ ਕਿ ਵੀ ਭਾਈ ਜੇ ਤੁਹਾਡੀ ਇਹ ਭਰਤੀ ਹੁੰਦੀ ਹੈਗੀ, 1158 ਪੂਰ ਚੜ੍ਹਦੀ ਹੈਗੀ, ਤਾਂ ਉਹਦੇ ਨਾਲ ਕਾਲਜ ਬਚ ਸਕਦੇ ਹੈਗੇ, ਉਹ ਵੈਂਟੀਲੇਟਰ ਤੋਂ ਉੱਤਰ ਕੇ ਵਧੀਆ ਉਹਦੇ ਵੱਲ ਨੂੰ ਕੰਡੀਸ਼ਨ ਵੱਲ ਨੂੰ ਜਾ ਸਕਦੇ ਹੈਗੇ, ਉਹਦੇ ਨਾਲ ਹੋਰ ਬਹੁਤ ਸਾਰਾ ਫਾਇਦਾ ਹੋਣ ਵਾਲਾ। ਤਾਂ ਅੰਤ ਵਿੱਚ ਤੁਸੀਂ ਮਤਲਬ ਕੀ ਕਹਿ ਸਕਦੇ ਹੋ ਵੀ ਸਰਕਾਰ ਦਾ ਜਿਹੜਾ ਰਵੱਈਆ ਹੈਗਾ ਜਾਂ ਸਰਕਾਰ ਦਾ ਜਿਹੜਾ ਪੂਰੇ ਦਾ ਪੂਰੇ ਕਾਰਗੁਜ਼ਾਰੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ, ਜੇ ਥੋੜੇ ਜਿਹੇ ਸ਼ਬਦਾਂ ਦੇ ਵਿੱਚ ਤੁਸੀਂ ਸਮੇਟਣਾ ਹੋਵੇ ਇਹਨੂੰ?
ਕਾਰਗੁਜ਼ਾਰੀ ਤਾਂ ਇਹ ਹੈ ਕਿ ਜਿੰਨੀ ਕੁ ਸਾਡੀ ਮੀਟਿੰਗ ਹੋਈ ਆ, ਹੁਣ ਸਾਡੇ ਸਾਹਮਣੇ ਕੀ ਹੁੰਦਾ ਹੈ ਕਿ ਐਜੂਕੇਸ਼ਨ ਮਿਨਿਸਟਰ ਕਹਿ ਦਿੰਦੇ ਨੇ, ਕਈ ਸੈਕਟਰੀ ਨੂੰ ਕਹਿ ਦਿੰਦੇ ਆ, ਫੋਨ ਕਰ ਦਿੰਦੇ ਆ ਕਿ ਜਿਹਨਾਂ ਦਾ ਕੰਮ ਕਰੋ, ਪਰ ਅਸੀਂ ਸੈਕਟਰੀ ਲਈ ਜਾਂਦੇ, ਸਾਨੂੰ ਕੋਈ ਫਿਰ ਰਿਜ਼ਲਟ ਨਹੀਂ ਮਿਲਦਾ, ਠੀਕ ਹੈ। ਕਿ ਐਜੂਕੇਸ਼ਨ ਮਿਨਿਸਟਰ ਕਈ ਵਾਰ ਇਹ ਵੀ ਕਹਿ ਦਿੰਦੇ ਆ ਕਿ ਯਾਰ ਮੈਂ ਤਾਂ ਲੱਗ ਰਿਹਾ, ਜ਼ੋਰ ਲਾ ਰਿਹਾ, ਅਸੀਂ ਕਰ ਰਹੇ ਹਾਂ ਤੁਹਾਡਾ, ਠੀਕ ਹੈ, ਪਰ ਸਾਨੂੰ ਰਿਜ਼ਲਟ ਨਹੀਂ ਦਿਸ ਰਿਹਾ। ਸਾਡੀ ਤਾਂ ਡਿਵੈਲਪਮੈਂਟ ਨਾਲ ਸਾਡਾ ਤਾਂ ਮਸਲਾ ਹੈਗਾ, ਠੀਕ ਹੈ। ਹੁਣ ਸਾਡੀ ਡਿਵੈਲਪਮੈਂਟ ਕਿੰਨੀ ਹੋ ਰਹੀ ਹੈ, ਪਰ ਸਾਨੂੰ ਹਲੇ ਕੀ ਹੈ, ਸਾਨੂੰ ਆਫੀਸ਼ੀਅਲੀ ਹੁਣ ਅੰਦਰ ਨਹੀਂ ਪਤਾ ਸਾਨੂੰ ਕੀ ਚੱਲਦਾ ਪਿਆ ਹਲੇ, ਕਿ ਭਰਤੀ ਦਾ ਕਿੰਨਾ ਕੰਮ ਹੋ ਗਿਆ, ਕਿੰਨਾ ਨਹੀਂ ਹੋਇਆ, ਪਰ ਹਾਲੇ ਤੱਕ ਸਾਨੂੰ ਕੋਈ ਡਿਵੈਲਪਮੈਂਟ ਨਹੀਂ ਮਿਲੀ, ਨਾ ਸਾਡੇ ਰਿਜ਼ਲਟ ਆਊਟ ਹੋਇਆ, ਨਾ ਹੀ ਸਾਡਾ ਹੋਇਆ ਜਿਹੜਾ ਸਾਡੀਆਂ ਜਿਹੜੀਆਂ ਸਾਡੇ ਜਿਹੜੇ ਜੁਆਇਨਿੰਗ ਲੈਟਰ ਨੇ, ਨਾ ਹੀ ਉਹ ਪਬਲਿਸ਼ ਹੋਏ ਨੇਗੇ ਹਾਲੇ ਤੱਕ। ਸਾਨੂੰ ਹਾਲੇ ਤੱਕ ਕੋਈ ਵੀ ਅਫੀਸ਼ੀਅਲ ਇਦਾਂ ਦੀ ਜਾਣਕਾਰੀ ਜਾਂ ਡਿਵੈਲਪਮੈਂਟ ਸਾਨੂੰ ਉਹ ਨਹੀਂ ਮਿਲ ਰਹੀ। ਅਸੀਂ ਵਾਰ-ਵਾਰ ਸਰਕਾਰ ਨੂੰ ਇਹੀ ਗੱਲ ਕਰ ਰਹੇ ਹਾਂਗੇ ਕਿ ਅਸੀਂ ਵਾਰ-ਵਾਰ ਅਪੀਲਾਂ ਵੀ ਕਰ ਚੁੱਕੇ ਹਾਂ ਤੇ ਅਸੀਂ ਵਾਰ-ਵਾਰ ਹੁਣ ਪ੍ਰੋਟੈਸਟ ਰਾਹੀਂ ਵੀ ਇਹ ਗੱਲ ਕਹਿ ਚੁੱਕੇ ਹਾਂਗੇ ਕਿ ਭਾਈ ਤੁਸੀਂ ਪੰਜਾਬ ਦੀ ਹਾਇਰ ਐਜੂਕੇਸ਼ਨ ਦਾ ਮਸਲਾ ਹੈਗਾ, ਤੁਸੀਂ ਇਹਦੇ ਤੇ ਜ਼ੋਰ ਲਾਓ ਭਰਤੀ ਦੇ ਉੱਤੇ, ਇਹਨੂੰ ਬਚਾਓ ਭਰਤੀ ਨੂੰ। ਇਹ ਭਰਤੀ ਬਚਾਉਣੀ ਬਹੁਤ ਜ਼ਰੂਰੀ ਹੈ, ਭਰਤੀ ਸਿਰੇ ਚੜ੍ਹਨੀ ਬਹੁਤ ਜ਼ਰੂਰੀ ਹੈ। ਬਹੁਤ ਲੰਮੇ ਸਮੇਂ ਅਰਸੇ ਬਾਅਦ ਜਿਹੜਾ ਹੈਗਾ ਪੰਜਾਬ ਦੀ ਹਾਇਰ ਐਜੂਕੇਸ਼ਨ ਦੇ ਵਿੱਚ ਕੁਝ ਨਵਾਂ ਹੋਣ ਲੱਗਿਆ ਹੈਗਾ, ਤਾਂ ਤੁਸੀਂ ਇਸ ਭਰਤੀ ਦੇ ਉੱਤੇ ਕੰਮ ਕਰਕੇ ਇਹਨੂੰ ਸਮੇਟ ਜਿਹੜਾ ਹੈਗਾ ਪੂਰਾ ਕਰਨ ਵਾਲਾ ਕੰਮ ਕਰੋ। ਜੇ ਹੁਣ ਨਹੀਂ ਪੂਰਾ ਕਰਨਗੇ ਤਾਂ ਫਿਰ ਅਸੀਂ ਤਾਂ ਉੱਥੇ ਹੀ ਹਾਂ, ਅਸੀਂ ਤਾਂ ਫਿਰ ਸੰਘਰਸ਼ ਦੇ ਮੈਦਾਨ 'ਚ ਖੜੇ ਆਂਗੇ। ਅਸੀਂ ਤਾਂ ਜਿੱਥੇ ਤੱਕ ਜੇਲ੍ਹਾਂ 'ਚ ਹੋਰ ਭੇਜਣਾ ਚਾਹੁੰਦੇ ਆ, ਤਾਂ ਕੋਈ ਹੋਰ ਵਧੀਆ ਪਰਚਾ ਕਰਕੇ ਭੇਜਣਾ ਚਾਹੁੰਦੇ ਆ, ਤਾਂ ਅਸੀਂ ਉਹਦੇ ਲਈ ਵੀ ਤਿਆਰ ਆਂਗੇ।
ਜੇਲ੍ਹਾਂ 'ਚ ਠੱਕਿਆ ਕੋਈ ਹੋਰ। ਆਹੋ, ਲਾਸਟ ਗੱਲ ਇਹ ਪੁੱਛਣੀ ਵੀ ਮਤਲਬ ਪਹਿਲੀ ਵਾਰ ਹੋਇਆ ਵੀ ਤੁਸੀਂ PhD ਕੀਤੀ ਹੈ, ਬਹੁਤ ਸਾਰੇ ਸਾਥੀਆਂ ਨੇ ਤੁਹਾਡੀ PhD ਹੋਈ ਹੋਈ ਆ, ਤੇ ਮਤਲਬ ਕੀ ਸੋਚ ਕੇ ਉਹਨਾਂ ਨੇ ਕੀ ਸੋਚਿਆ ਵੀ ਕੋਈ ਤੁਹਾਨੂੰ ਪੁਲਿਸ ਹੈ ਤੁਹਾਨੂੰ ਇਹ ਡਰਾ ਸਕਦੀ ਹੈ, ਮਤਲਬ ਤੁਹਾਡੇ ਝੂਠੇ ਪਰਚੇ ਪਾਏ ਗਏ, ਉਹਦਾ ਕੀ ਤੁਹਾਨੂੰ ਕੀ ਲੱਗਦਾ ਹੈਗਾ ਕਿ ਇਹ ਤੁਹਾਡੇ ਨਾਲ ਜਸਟਿਸ ਹੈ ਇਹ?
ਇਹ ਸਾਡੇ ਨਾਲ ਤਾਂ ਇਨਜਸਟਿਸ ਹੈ ਹੀ ਹੈ, ਪੰਜਾਬ ਦੇ ਲੋਕਾਂ ਨਾਲ ਇਨਜਸਟਿਸ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਹਾਇਰ ਐਜੂਕੇਸ਼ਨ ਦਾ ਤਬਕਾ ਹੈਗਾ, ਜਿਨ੍ਹਾਂ ਨੇ ਪੰਜਾਬ ਨੂੰ ਸੇਧ ਦੇਣੀ ਹੈਗੀ, ਠੀਕ ਹੈ, ਤੁਸੀਂ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਤਾ। ਮਤਲਬ ਕੀ ਹੈ ਕਿ ਤੁਸੀਂ ਪੰਜਾਬ ਦੇ ਖਿਲਾਫ ਕੰਮ ਕਰ ਰਹੇ ਹੋ ਨਾ ਸਰਕਾਰ ਦਾ, ਠੀਕ ਹੈ। ਤਾਂ ਇਹ ਹੈ ਕਿ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ ਬਿਲਕੁਲ, ਉਹਨਾਂ ਨੇ ਪਰਚੇ ਪਾਏ ਨੇ ਸਾਨੂੰ ਜੇਲ੍ਹਾਂ, ਪਹਿਲਾਂ ਆਪਾਂ ਸਾਨੂੰ ਥਾਣੇ 'ਚ ਸੁੱਟਿਆ ਕਈ ਵਾਰ, ਫਿਰ ਉਸ ਤੋਂ ਬਾਅਦ ਜੇਲ੍ਹ ਵੀ ਦਿਖਾਤੀ, ਜਿਹੜਾ ਇੱਕ ਉਹ ਹੁੰਦਾ ਨਾ ਲਾਸਟ ਤੇ ਹੁੰਦਾ ਵੀ ਜੇਲ੍ਹ 'ਚ ਰੱਖ ਦੋ ਬਸ ਬੰਦੇ ਨੂੰ ਨਾ।
ਆਹੋ, ਤੁਸੀਂ ਦੱਸਦੇ ਹੀ ਚੱਕੀਆਂ ਬਾਰੇ ਵੀ ਕਿਹੜੇ
ਉਹ ਵੀ ਉਹ ਹਾਂ ਚੱਕੀਆਂ ਬਾਰੇ, ਹਾਂ ਬਿਲਕੁਲ, ਅਸੀਂ ਉਹ ਵੀ ਇਹਨਾਂ ਨੇ ਸਰਕਾਰ ਨੇ ਸਾਨੂੰ ਦਿਖਾ ਕੇ ਦੇਖ ਲਿਆ ਆ, ਪਰ ਇਹ ਪੰਜਾਬ ਦਾ ਖੂਨ ਹੈ, ਇੰਨਾ ਛੇਤੀ ਪਿੱਛੇ ਮੁੜਨ ਵਾਲਾ ਹੈ ਨਹੀਂਗਾ।
ਦਿਖਾ। ਤਾਂ ਹੁਣ ਇਹਦੇ ਚ ਤੁਹਾਨੂੰ ਕੀ ਲੱਗਦਾ ਵੀ ਕਿੰਨੇ ਕੁ ਸਮੇਂ ਦੇ ਵਿੱਚ ਤੁਹਾਨੂੰ ਜੁਆਇਨ ਕਰਾ ਸਕਦੇ ਆ, ਜਾਂ ਉਮੀਦ ਦਿਖਦੀ ਹੈ ਜਾਂ ਨਹੀਂ ਲੱਗਦਾ ਇਹ?
ਦੇਖੋ, ਸਾਨੂੰ ਜਿਸ ਤਰ੍ਹਾਂ ਦਾ ਸਾਨੂੰ ਸਾਡੀ ਸਰਕਾਰ ਦੇ ਨਾਲ ਡਾਇਲੋਗ ਦੇ ਵਿੱਚ ਆ ਨਾ, ਸਾਨੂੰ ਕਈ ਵਾਰ ਤਾਂ ਇਹ ਲੱਗਦਾ ਹੁੰਦਾ ਗਾ ਕਿ ਸਾਨੂੰ ਸ਼ਾਇਦ ਸਾਨੂੰ 20 ਦਿਨਾਂ ਦੇ ਵਿੱਚ ਜੁਆਇਨ ਕਰਾ ਦੇਣਗੇ, ਫਿਰ ਕਈ ਵਾਰ ਸਾਨੂੰ ਇਹ ਲੱਗਦਾ ਵੀ ਨਹੀਂ, ਇਹਨਾਂ ਦਾ ਕੋਈ ਇਰਾਦਾ ਨਹੀਂ ਜੁਆਇਨ ਕਰਾਉਣ ਦਾ, ਇਦਾਂ ਦਾ ਜਿਹੜਾ ਚੱਲਦਾ ਪਿਆ ਹੈਗਾ।
ਵੀ?
ਪਰ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਜਿਹੜੀ ਹੈ, ਕਿਉਂਕਿ ਅਸੀਂ ਹੁਣ ਤਾਂ ਬਹੁਤ ਹੱਦ ਬਹੁਤ ਅਸੀਂ ਬਹੁਤ ਕੁਝ ਹੰਢਾ ਲਿਆ ਹੋਇਆ ਹੈਗਾ ਨਾ, ਹੋ ਸਕਦਾ ਹੁਣ ਸਰਕਾਰ ਕੁਝ ਆਉਣ ਵਾਲੇ 10-20 ਦਿਨਾਂ ਦੇ ਵਿੱਚ ਕੁਝ ਕਰੇ, ਪਰ ਜੇ ਨਹੀਂ ਕਰੂ, ਅਸੀਂ ਫਿਰ ਮੈਦਾਨ 'ਚ ਤਿਆਰ ਆਂਗੇ। ਅਸੀਂ 24 ਤਰੀਕ ਨੂੰ ਇੱਕ ਰੈਲੀ ਅਸੀਂ ਰੱਖੀ ਹੋਈ ਹੈਗੀ।
ਹਾਂ, ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨੀ, ਉਹ ਰੈਲੀ ਕੀ?
ਹਾਂਜੀ, ਉਹ ਰੈਲੀ ਅਸਲ ਦੇ ਵਿੱਚ ਕੀ ਆ ਕਿ ਪੰਜਾਬ, ਕਿਉਂਕਿ ਉੱਥੇ ਕੀ ਹੋਇਆ ਹੁਣ ਜਦੋਂ ਜਿਹੜੀ ਆ ਜਿਹੜਾ ਮੁੱਖ ਮੰਤਰੀ ਦੇ ਘਰ ਦੇ ਅੱਗੇ ਜਦੋਂ ਕੋਈ ਵੀ ਪ੍ਰੋਟੈਸਟ ਕਰਨ ਜਾਂਦਾ ਗਾ, ਤਾਂ ਉੱਥੇ ਕੀ ਆ, ਉਹਨੂੰ ਕੁੱਟਿਆ ਮਾਰਿਆ ਜਾਂਦਾ, ਤਾਂ ਪਰਚੇ ਤੱਕ ਹੀ ਤੇ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਕ੍ਰੀਏਟ ਜਿਹੜਾ ਕੀਤਾ ਗਾ ਪਿਛਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਦੇ ਸਰਕਾਰ ਨੇ, ਤਾਂ ਉਹਨੂੰ ਇੱਕ ਵੰਗਾਰ ਦੇ ਵਿੱਚ ਕਿ ਉਹਦੇ ਉਸ ਜਿਹੜਾ ਜ਼ਬਰ ਹੈ ਜਿਹੜਾ ਉੱਥੇ ਲੋਕਾਂ ਦੇ ਉੱਤੇ ਹੁੰਦਾ, ਕੋਈ ਵੀ ਜਨ ਧਰਨਾ ਦੇਣ ਜਾਂਦਾ ਗਾ, ਉਹ ਜ਼ਬਰ ਦੇ ਖਿਲਾਫ ਜਿਹੜੀ ਉਹ ਰੈਲੀ ਹੈਗੀ, ਉਹਦੇ ਵਿੱਚ ਪੰਜਾਬ ਦੇ ਕਿਸਾਨ ਜਥੇਬੰਦੀਆਂ ਨੇ ਸ਼ਾਮਲ ਨੇ, ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਸ਼ਾਮਲ ਨੇ, ਉਹਦੇ ਵਿੱਚ ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਸ਼ਾਮਲ ਨੇ, ਪੰਜਾਬ ਦੀਆਂ ਮੁਲਾਜ਼ਮ ਜਥੇਬੰਦੀਆਂ ਸ਼ਾਮਲ ਨੇ, ਤੇ ਜਿਹੜਾ 1158 ਫਰੰਟ ਹੈ ਇਹ ਪੂਰੀ ਦਾ ਪੂਰਾ ਉਹਦੇ ਵਿੱਚ ਸ਼ਾਮਲ ਹੈਗਾ। ਤੇ ਉਹ 24 ਨੂੰ ਅਸੀਂ ਵੱਡਾ ਇਕੱਠ ਕਰ ਰਹੇ ਹਾਂ, ਮਾਸ ਰੈਲੀ ਹੋਊਗੀ ਇੱਕ। ਉਸ ਜਿਹੜਾ ਪੰਜਾਬ ਸਰਕਾਰ ਨੇ ਪਿਛਲੇ ਸਮੇਂ ਤੋਂ ਜ਼ਬਰ ਦਾ ਮੋਢ ਭਰਿਆ ਪੰਜਾਬ ਦੇ ਲੋਕਾਂ ਦੇ ਖਿਲਾਫ, ਤਾਂ ਉਹਦੇ ਖਿਲਾਫ ਉਹ ਇੱਕ ਜਿਹੜਾ ਹੈਗਾ ਐਲਾਨ ਆ, ਇੱਕ ਉਹਦੇ ਖਿਲਾਫ ਇੱਕ ਜਿਹੜਾ ਸਾਡਾ ਵਿਰੋਧ ਹੈਗਾ, ਉਹਦੇ ਵਿੱਚ ਜਿਹੜਾ ਅਸੀਂ ਅਪੀਲ ਕਰ ਰਹੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲਓ ਤਾਂ ਕਿ ਉਸ ਰੈਲੀ ਨੂੰ ਸਫਲ ਬਣਾਈਏ ਤੇ ਪੰਜਾਬ ਦੇ ਵਿੱਚ ਜਿਹੜੀ ਡੈਮੋਕ੍ਰੈਟਿਕ ਸਪੇਸ ਆ, ਠੀਕ ਹੈ, ਪੰਜਾਬ ਦੇ ਉਹਨੂੰ ਬਚਾਇਆ ਜਾ ਸਕੇ।
ਵੀ ਜਿਹੜਾ ਤੁਹਾਨੂੰ ਉਹਨੂੰ ਬਚਾਇਆ।
ਪੰਜਾਬ ਦੇ ਡੈਮੋਕ੍ਰੈਟਿਕ ਸਪੇਸ ਦਾ ਬਚਣਾ ਬਹੁਤ ਜ਼ਰੂਰੀ ਹੈ ਇਸ ਸਮੇਂ।
ਤਾਂ ਸਾਥੀਓ, ਇਹ ਸਨ ਪ੍ਰਿਤਪਾਲ ਜੀ, ਜਿਨ੍ਹਾਂ ਨੇ ਆਪਦੇ 1158 ਬਾਰੇ ਤੇ ਉਸ ਤੋਂ ਇਲਾਵਾ ਸਰਕਾਰ ਦੀ ਕੀ ਕਾਰਗੁਜ਼ਾਰੀ ਆ ਉਹਦੇ ਬਾਰੇ ਦੱਸਿਆ। ਤਾਂ ਕੱਲਾ 1158 ਹੀ ਨਹੀਂ, ਉਸ ਤੋਂ ਬਾਅਦ ਆ ਵੀ ETT ਵਾਲੇ ਮਾਸਟਰ ਹੋਣ ਚਾਹੇ ਕੰਪਿਊਟਰ ਵਾਲੇ ਟੀਚਰ ਹੋਣ, ਉਹ ਸਾਰੇ ਹੀ ਧਰਨੇ ਤੇ ਪ੍ਰਦਰਸ਼ਨ ਕਰ ਰਹੇ ਹਨ, ਪਰ ਸਰਕਾਰ ਉਹਨਾਂ ਦੀ ਇੱਕ ਵੀ ਨਹੀਂ ਮੰਨ ਰਹੀ। ਜਿਹੜੀ ਸਰਕਾਰ ਇਹ ਕਹਿ ਕੇ ਆਈ ਸੀਗੀ ਕਿ ਲੋਕਾਂ ਨੂੰ ਧਰਨੇ ਨਹੀਂ ਲਾਉਣੇ ਪੈਣਗੇ, ਟੈਂਕੀਆਂ ਤੇ ਨਹੀਂ ਚੜ੍ਹਨਾ ਪਊਗਾ ਤੇ ਅਸੀਂ ਉਹਨਾਂ ਦੇ ਨਾਲ ਡਾਇਲੌਗ ਕਰਾਂਗੇ, ਪਿੰਡਾਂ ਦੇ ਵਿੱਚੋਂ ਸਰਕਾਰਾਂ ਚੱਲਣਗੀਆਂ, ਪਰ ਉਹ ਉਦਾਂ ਦਾ ਬਿਲਕੁਲ ਹੁੰਦਾ ਨਹੀਂ ਦਿਸ ਰਿਹਾ। ਮੈਂ ਨਿਰਭੈ ਸਿੰਘ ਅਤੇ ਤੁਸੀਂ ਜੁੜੇ ਸੀ thekirti ਨਾਲ। ਧੰਨਵਾਦ ਦੋਸਤੋ।